Tiwana Radio ਦੇ ਸਤਿਕਾਰਤ ਸਰੋਤਿਓ, ਲਓ ਫਿਰ ਪ੍ਰਵਾਸੀ ਪੰਜਾਬੀਆਂ ਦੀਆਂ ਹੱਡ ਬੀਤੀਆਂ ਨੂੰ ਪੇਸ਼ ਕਰਦੀ ਕਹਾਣੀ ਹੈ। ਪ੍ਰਵਾਸੀ ਪੰਜਾਬੀਆਂ ਦੀ ਕਹਾਣੀ ਰਵਿੰਦਰ ਰਵੀ ਦੀ ਰਚਨਾ ਆ। ਕੈਨੇਡਾ ਦੇ ਰਹਿਣ ਵਾਲੀ ਇਹ ਲੇਖਕ ਨੇ ਰਵਿੰਦਰ ਰਵੀ। ਸ਼ਾਦੀ ਵੱਲ ਜਾਂਦੀ ਸੜਕ ਕਹਾਣੀ ਦਾ ਨਾਂ ਆ। ਕਈ ਦਿਨਾਂ ਤੋਂ ਨਮੋਸ਼ੀ ਦਾ ਮਾਰਿਆ ਇੰਦਰ ਸਿਉਂ ਘਰੋਂ ਬਾਹਰ ਨਹੀਂ ਸੀ ਨਿਕਲਿਆ। ਕੰਮ ਤੋਂ ਉਸਨੇ ਛੁੱਟੀ ਲੈ ਰੱਖੀ। ਲੱਕੜ ਦੀ ਮਿੱਲ ਦੇ ਵਿੱਚ ਉਸ ਨਾਲ ਕੰਮ ਕਰਨ ਵਾਲੇ ਮਜ਼ਦੂਰ ਵੀ ਹੈਰਾਨ ਸੀ ਕਿ ਇੰਦਰ ਸਿਉਂ ਨੂੰ ਕੀ ਹੋ ਗਿਆ। ਪਿਛਲੇ 14 ਸਾਲ ਤੋਂ ਲੱਕੜ ਦੀ ਇਸ ਮਿੱਲ 'ਚ ਲਗਾਤਾਰ ਉਸਨੇ ਕੰਮ ਕੀਤਾ, ਇੱਕ ਦਿਨ ਵੀ ਦਿਹਾੜੀ ਨਹੀਂ ਸੀ ਭੰਨੀ। ਹੜਤਾਲ ਅਤੇ ਮਾਲਕਾਂ ਵੱਲੋਂ ਬੰਦ ਹੋਣ ਨੂੰ ਛੱਡ ਕੇ ਬਾਕੀ ਸਾਰਾ ਸਾਲ ਉਹ ਕੰਮ 'ਤੇ ਆਉਂਦਾ। ਮਾੜਾ ਮੋਟਾ ਬੁਖਾਰ ਜ਼ੁਕਾਮ ਤਾਂ ਉਹ ਐਵੇਂ ਘੜੀਸੀ ਫਿਰਦਾ। ਆਪਣੇ ਸਾਥੀਆਂ ਨੂੰ ਵੀ ਅਕਸਰ ਕਹਿੰਦਾ ਸੀ ਕਿ ਸੁੱਖ ਵਿੱਚ ਤਾਂ ਕੰਮ ਸਭ ਕਰ ਲੈਂਦੇ ਹਾਂ, ਬੰਦਾ ਉਹ ਹੈ ਜੋ ਦੁੱਖ ਵਿੱਚ ਵੀ ਦਿਹਾੜੀ ਨਾ ਭੰਨੇ। ਕੰਮ ਤਾਂ ਬੰਦੇ ਦੀ ਕਿਰਤ ਹੈ, ਕੰਮ ਤਾਂ ਬੰਦੇ ਦੀ ਪੂਜਾ ਹੈ। ਪਰ ਹੁਣ ਇੰਦਰ ਨੂੰ ਕਿਹੜਾ ਦੁੱਖ ਚਿੰਬੜਿਆ ਸੀ ਕਿ ਉਸਨੇ ਕੰਮ 'ਤੇ ਆਉਣਾ ਛੱਡ ਕੇ ਘਰ ਹੀ ਕੈਦ ਆਪਣੇ ਆਪ ਨੂੰ ਕਰ ਲਿਆ। ਇੰਦਰ ਸਿੰਘ ਦੇ ਦੋ ਬੱਚੇ ਸਨ, ਇੱਕ ਪੁੱਤਰ ਤੇ ਇੱਕ ਧੀ। ਧੀ 16-17 ਵਰ੍ਹਿਆਂ ਦੀ ਤੇ ਪੁੱਤਰ 14-15 ਵਰ੍ਹਿਆਂ ਦੀ ਵਰੇਸ ਦਾ। ਦੋਵੇਂ ਸਕੂਲ ਪੜ੍ਹਦੇ ਤੇ ਸਾਰੇ ਨਗਰ ਦੇ ਵਾਸਤੇ ਉਹ ਮਿਸਾਲੀ ਬੱਚੇ ਸਨ। ਖਾਸ ਕਰਕੇ ਸਾਡੀ ਪੰਜਾਬੀ ਕਮਿਊਨਿਟੀ ਦੇ ਮਾਂ-ਬਾਪ ਆਪਣੇ ਬੱਚਿਆਂ ਨੂੰ ਇੰਦਰ ਦੇ ਬੱਚਿਆਂ ਵਰਗਾ ਬਣਨ ਦੀ ਪ੍ਰੇਰਨਾ ਦਿੰਦੇ, ਉਹਨਾਂ ਦੀਆਂ ਸ਼ਾਦੀਆਂ ਭਰਦੇ। ਪੜ੍ਹਾਈ ਦੇ ਵਿੱਚ ਵੀ, ਖੇਡਾਂ ਦੇ ਵਿੱਚ ਵੀ ਉਹ ਇੱਕੋ ਨੰਬਰ ਦੇ ਆਗਿਆਕਾਰੀ ਬੱਚੇ ਸਨ। ਮਾਂ-ਬਾਪ ਦੇ ਪੂਰੇ ਕਹਿਣੇ 'ਚ ਕਿਸੇ ਨੂੰ ਚੰਗਾ ਮਾੜਾ ਨਾ ਬੋਲਦੇ, ਬੜੇ ਸਲੀਕੀ ਸੰਜੀਦਗੀ ਨਾਲ ਵਿਚਰਦੇ, ਜ਼ੁਬਾਨ ਦੇ ਅੱਤ ਮਿੱਠੇ, ਸਤਿਕਾਰ ਦੇ ਵਿੱਚ ਤਾਂ ਜਿਵੇਂ ਸਹਿਜ ਭਾਅ ਘੁਲ ਗਏ ਹੋਣ। ਤੇ ਹਰ ਮਹੀਨੇ ਉਹ ਬਿਨਾਂ ਨਾਗਾ ਆਪਣੇ ਮਾਂ-ਬਾਪ ਨਾਲ ਸੰਗਰਾਂਦ ਵਾਲੇ ਦਿਨ ਗੁਰੂ ਘਰ ਜਾਂਦੇ ਤੇ ਗੁਰਪੁਰਬ ਵਾਲੇ ਦਿਨ ਗੁਰਦੁਆਰੇ ਦੇ ਪ੍ਰਬੰਧਕਾਂ ਵੱਲੋਂ ਉਹਨਾਂ ਦੀ ਉਚੇਚੀ ਪੁੱਛਗਿੱਛ ਹੁੰਦੀ। ਉਹ ਸ਼ਬਦ ਕੀਰਤਨ ਵਿੱਚ ਹਿੱਸਾ ਲੈਂਦੇ, ਕਵਿਤਾ ਪੜ੍ਹਦੇ, ਪੰਜਾਬੀ ਤੇ ਅੰਗਰੇਜ਼ੀ ਦੇ ਵਿੱਚ ਸਿੱਖ ਗੁਰੂ ਸਾਹਿਬਾਨ, ਸਿੱਖ ਇਤਿਹਾਸ ਬਾਰੇ ਸੰਖੇਪ ਤੇ ਪ੍ਰਭਾਵਸ਼ਾਲੀ ਭਾਸ਼ਣ ਕਰਦੇ। ਲੰਗਰ ਸੰਗਤ ਦੀ ਸੇਵਾ ਦੇ ਵਿੱਚ ਵੀ ਇੰਦਰ ਸਿੰਘ ਦੇ ਦੋਨੇ ਬੱਚੇ ਸਭ ਤੋਂ ਮੁਹਰੈਲ ਹੁੰਦੇ ਸਨ। ਸੋਹਣੀ ਤੇ ਮੋਹਣੀ ਇਹਨਾਂ ਬੱਚਿਆਂ ਦੇ ਨਾਂ ਸਨ। ਐਸੇ ਬੱਚੇ ਕਿ ਉਸ ਸਭ ਦੇ ਦਿਲ ਦੇ ਵਿੱਚ ਉਹਨਾਂ ਲਈ ਪਿਆਰ ਉਮੜ ਆਉਂਦਾ। ਨਗਰ ਦੇ ਵਿੱਚ ਕਿਸੇ ਦੀ ਸ਼ਾਦੀ ਵਿਆਹ ਹੁੰਦਾ ਤਾਂ ਉਹ ਸੇਵਾ ਦੇ ਪ੍ਰਬੰਧ ਵਿੱਚ ਸੋਹਣ ਤੇ ਮੋਹਣੀ ਸਭ ਤੋਂ ਅੱਗੇ ਹੁੰਦੇ। ਤੇ ਇਸ ਤਰ੍ਹਾਂ ਇਹੋ ਜਿਹੀ ਨੇਕ ਤੇ ਕਹਿਣਸਾਰ ਔਲਾਦ ਸਾਰਿਆਂ ਦੀ ਇੱਛਾ ਹੁੰਦੀ। ਉਹ ਦੋਵਾਂ ਨੂੰ ਇੱਧਰਲੀ ਕੈਨੇਡਾ ਦੀ ਹਵਾ ਤੱਕ ਨਹੀਂ ਸੀ ਲੱਗੀ ਪੱਛਮ ਦੀ। ਇੱਧਰ ਜੰਮੇ ਬੱਚੇ ਘਰ ਵਿੱਚ ਅੰਗਰੇਜ਼ੀ ਬੋਲਦੇ, ਸਿਗਰਟਾਂ ਤੇ ਹੋਰ ਨਸ਼ਿਆਂ ਦਾ ਸੇਵਨ ਕਰਦੇ, ਪੱਛਮੀ ਨ੍ਰਿਤ ਕਰਦੇ, ਉਹਨਾਂ ਦੀਆਂ ਹਰਕਤਾਂ ਵੀ ਕਰਦੇ, ਜਿਨ੍ਹਾਂ ਨੂੰ ਸਾਡਾ ਪੰਜਾਬੀ ਸੱਭਿਆਚਾਰ ਡੁੱਬ ਮਰਨ ਵਾਲੀ ਗੱਲ ਸਮਝਦਾ। ਮਾਵਾਂ ਕਹਿੰਦੀਆਂ ਕਿ ਕਲਯੁੱਗ ਆ ਗਿਆ, ਕਿੱਥੇ ਜੈਖਾਨੇ ਦਾ ਕੈਨੇਡਾ ਆ ਗਏ ਆਪਣੀ ਔਲਾਦ ਵਿਗਾੜ ਲਈ।
ਜੋ ਇਹ ਬੱਚਿਆਂ ਨੂੰ ਅੱਖਾਂ ਵਿਖਾਉਂਦੇ, ਮੂਹਰੇ ਬੋਲਦੇ, ਖੁੱਲ੍ਹੇਆਮ ਪਿਆਰ ਦਾ ਪ੍ਰਗਟਾਵਾ ਕਰਦੇ, ਕਾਮ ਤੇ ਸੰਭੋਗ ਨੂੰ ਵਿਆਹ ਤੋਂ ਪਹਿਲਾਂ ਹੀ ਇਨਸਾਨੀ ਹੱਕ ਤੇ ਆਜ਼ਾਦੀ ਸਮਝਦੇ। ਜੇ ਮਾਪੇ ਉੱਥੇ ਬਾਕੀ ਇਸ ਤਰ੍ਹਾਂ ਦੇ ਬੱਚਿਆਂ ਨੂੰ ਰੋਕਦੇ ਤਾਂ ਉਹ ਪੁਲਿਸ ਬੁਲਾਉਣ ਤੇ ਕਾਨੂੰਨੀ ਕਾਰਵਾਈ ਦੀ ਧਮਕੀ ਦਿੰਦੇ, ਤੁਸੀਂ ਇਹਨਾਂ ਨੂੰ ਗਾਲ੍ਹ ਨਹੀਂ ਕੱਢ ਸਕਦੇ, ਇਹਨਾਂ ਨੂੰ ਡਾਂਟ ਨਹੀਂ ਸਕਦੇ, ਇਹਨਾਂ ਨੂੰ ਬਦਫੈਲੀਆਂ ਤੋਂ ਨਹੀਂ ਰੋਕ ਸਕਦੇ। ਜੇ ਉਹ ਅਜਿਹਾ ਕਰਦੇ ਤਾਂ ਕਾਨੂੰਨ ਹੋਰ ਆ ਧਮਕਦਾ। ਸਰਕਾਰ ਇਹਨਾਂ ਨੂੰ ਖਰਚ ਦਿੰਦੀ, ਮਾਪਿਆਂ ਤੋਂ ਅਲੱਗਾ ਰਹਿਣ ਦੀ ਪ੍ਰੇਰਨਾ ਦਿੰਦੀ ਤਾਂ ਕਿ ਨਿੱਤ ਦਾ ਕਲੇਸ਼ ਨਾ ਰਹੇ। ਪਰ ਇੰਦਰ ਸਿੰਘ ਦੇ ਬੱਚੇ ਸੋਹਣ ਤੇ ਮੋਹਣੀ ਅਜਿਹੇ ਨਹੀਂ ਸੀ। ਸਾਰਿਆਂ ਦੀ ਇੱਛਾ ਸੀ ਕਿ ਉਹਨਾਂ ਦੇ ਬੱਚੇ ਵੀ ਮੋਹਣੀ ਤੇ ਸੋਹਣ ਵਰਗੇ ਹੋਣ। ਹੋਰ ਬੱਚਿਆਂ ਵਾਂਗ ਉਹ ਗੰਦੀਆਂ ਗੰਦੀਆਂ ਅੰਗਰੇਜ਼ੀ ਫਿਲਮਾਂ ਵੇਖਣ ਦੇ ਆਦੀ ਨਹੀਂ ਸਨ। ਹਰ ਹਫ਼ਤੇ ਆਪਣੇ ਘਰ ਆਪਣੇ ਮਾਂ-ਬਾਪ ਨਾਲ ਬੈਠ ਕੇ ਪੰਜਾਬੀ ਜਾਂ ਹਿੰਦੀ ਦੀ ਕੋਈ ਚੰਗੀ ਫਿਲਮ ਵੇਖਦੇ ਜਾਂ ਗਾਣਿਆਂ ਦੀ ਕੋਈ ਵੀਡੀਓ ਟੇਪ ਲਾ ਲੈਂਦੇ। ਇੰਦਰ ਸਿੰਘ ਤੇ ਉਸਦੀ ਘਰਵਾਲੀ ਬਚਨ ਕੌਰ ਦੋਵੇਂ ਕੰਮ 'ਤੇ ਜਾਂਦੇ। ਉਹਨਾਂ ਨੂੰ ਆਪਣੇ ਬੱਚਿਆਂ 'ਤੇ ਪੂਰਨ ਭਰੋਸਾ ਸੀ ਕਿ ਉਹ ਕੋਈ ਗਲਤੀ ਨਹੀਂ ਕਰ ਸਕਦੇ ਸਨ। ਸੋਹਣ ਤੇ ਮੋਹਣੀ ਦੋਵੇਂ ਉਹਨਾਂ ਦੀਆਂ ਅੱਖਾਂ ਦੇ ਤਾਰੇ ਸਨ। ਉਹਨਾਂ ਦੀ ਸਹੂਲਤ ਲਈ ਉਹ ਘਰ ਦੇ ਵਿੱਚ ਹਰ ਪ੍ਰਕਾਰ ਦਾ ਸਮਾਨ ਖਰੀਦ ਕੇ ਰੱਖਦੇ। TV, VCR, stereo, computer, ਭਾਂਤ ਭਾਂਤ ਦੀਆਂ ਇਲੈਕਟ੍ਰੋਨਿਕ ਖੇਡਾਂ। ਉਹਨਾਂ ਦਾ ਘਰ ਵੱਡਾ ਤੇ ਰੱਜ ਕੇ ਸਜਾਇਆ ਹੋਇਆ ਸੀ। ਫਰਨੀਚਰ, ਕਰੋਕਰੀ, ਪਰਦੇ, ਕਾਲੀਨ, ਹੋਰ ਸਾਰੇ ਅਪਲਾਇੰਸਸ ਵਧੀਆ ਕਿਸਮ ਦੇ ਸਨ ਤੇ ਘਰ ਦੇ ਵਿੱਚ ਖੁੱਲ੍ਹਾ ਲਾਨ, ਹਰੇ ਘਾਹ, ਆਲੇ ਦੁਆਲੇ ਫੁੱਲ ਬੂਟੇ, ਸੋਹਣਾ ਲੰਮਾ ਸੋਹਣਾ ਘਰ। ਬਾਗਬਾਨੀ ਕਰਨ ਦੇ ਵਿੱਚ ਸੋਹਣ ਤੇ ਮੋਹਣੀ ਵੀ ਅੱਗੇ ਰਹਿੰਦੇ। ਗਰੀਨ ਹਾਊਸ ਦੀ ਵੀ ਦੇਖ ਰੇਖ ਕਰਦੇ ਤੇ ਘਰ ਨੂੰ ਸਵਾਰਦੇ ਸ਼ਿੰਗਾਰਦੇ। ਇੰਦਰ ਸਿੰਘ ਦਾ ਵਿਚਾਰ ਸੀ ਕਿ ਮੋਹਣੀ ਹੁਣ ਉਸ ਦੀ ਧੀ ਹੈ ਜਿਹੜੀ ਵਿਆਹੁਣ ਜੋਗੀ ਹੋ ਗਈ ਹੈ, ਉਸ ਲਈ ਭਾਰਤ ਤੋਂ ਕੋਈ ਚੰਗਾ ਮੁੰਡਾ ਢੂੰਡਣਾ ਚਾਹੀਦਾ। ਫਿਰ ਮੁੰਡੇ ਨੂੰ ਇੱਧਰ ਮੰਗਵਾ ਕੇ ਉਸ ਨੂੰ ਘਰ ਬਾਹਰ ਵਸਦਾ ਕਰ ਦੇਣਾ ਚਾਹੀਦਾ। ਮੁੰਡਾ ਵੀ ਕੋਈ ਆਪਣੀ ਜਾਤ ਬਰਾਦਰੀ ਦਾ ਚੰਗਾ ਪੜ੍ਹਿਆ ਲਿਖਿਆ ਚੰਗੇ ਖਾਨਦਾਨ ਦਾ ਹੋਵੇ। ਬਚਨ ਕੌਰ ਨੇ ਜਦੋਂ ਇੰਦਰ ਸਿੰਘ ਦੇ ਕਹਿਣ ਉੱਤੇ ਮੋਹਣੀ ਨਾਲ ਗੱਲ ਤੋਰੀ ਤਾਂ ਉਸਨੇ ਜਿਵੇਂ ਚੁੱਪ ਹੀ ਸਾਧ ਲਈ। ਜੋ ਕੁੜੀ ਸਦਾ ਹੱਸਦੀ ਖਿੜਖਿੜ ਪੈਂਦੀ, ਵਿਆਹ ਦੀ ਗੱਲ ਮਾਂ ਵੱਲੋਂ ਕਰਨ ਤੇ ਜਿਵੇਂ ਉਸ ਨੂੰ ਸੱਪ ਹੀ ਸੁੰਘ ਗਿਆ। ਇੰਦਰ ਸਿੰਘ ਨੇ ਬਥੇਰਾ ਯਤਨ ਕਰਕੇ ਮੋਹਣੀ ਨਾਲ ਗੱਲ ਤੋਰੀ ਕਿ ਬੇਟੀ, ਕੋਈ ਸੰਕੋਚ ਨਾ ਕਰ, ਆਪਣੇ ਦਿਲ ਦੀ ਗੱਲ ਦੱਸ। ਅਸੀਂ ਤੇਰੇ ਨਾਲ ਕੋਈ ਜ਼ਬਰਦਸਤੀ ਨਹੀਂ ਕਰਨ ਲੱਗੇ, ਇਕੱਠੇ ਇੰਡੀਆ ਜਾਵਾਂਗੇ, ਕੁਝ ਮੁੰਡੇ ਵੇਖਾਂਗੇ, ਜੇ ਮੁੰਡਾ ਤੇਰੇ ਪਸੰਦ ਆਇਆ ਤਾਂ ਹੀ ਤੇਰਾ ਵਿਆਹ ਕਰਾਂਗੇ। ਸਭ ਰਿਸ਼ਤੇਦਾਰਾਂ ਨੂੰ ਚਿੱਠੀ ਲਿਖ ਦਿੱਤੀ ਹੈ ਕਿ ਚੰਗੇ ਰਿਸ਼ਤਿਆਂ ਦੀ ਦੱਸ ਪਾਉਣ। ਮੁੰਡਾ ਤੂੰ ਪਸੰਦ ਕਰੀਂ, ਜੇ ਤੈਨੂੰ ਪਸੰਦ ਆਵੇਗਾ ਫੇਰ ਹੀ ਅਸੀਂ ਹਾਂ ਕਰਾਂਗੇ। ਇੱਧਰਲੇ ਮੁੰਡਿਆਂ ਦਾ ਤਾਂ ਤੈਨੂੰ ਪਤਾ ਹੀ ਹੈ ਕਿ ਇਹ ਘਰ ਗ੍ਰਹਿਸਤੀ ਇਹ ਨਹੀਂ ਵਸਾ ਸਕਦੇ, ਨਾ ਇਹ ਸੱਭਿਆਚਾਰ ਨਾ ਇਹ ਧਰਮ, ਇਹ ਕਾਸੇ ਜੋਗੇ ਨਹੀਂ ਹੈ। ਅਤੇ ਅੱਜ ਵਿਆਹ ਤੇ ਕੱਲ੍ਹ ਤਲਾਕ। ਮੇਰੇ ਤੇ ਆਪਣੀ ਮੰਮੀ ਵੱਲ ਵੇਖ, ਪੂਰੇ 25 ਸਾਲ ਹੋ ਗਏ ਨੇ, ਸਾਡਾ ਵਿਆਹ ਦਾ ਰਿਸ਼ਤਾ ਕਿੱਡਾ ਨਿੱਘ ਆਇਆ। ਅਸੀਂ ਆਪਣੇ ਮੁਲਕ ਦੇ ਸੱਭਿਆਚਾਰ ਦੇ ਵਿੱਚ ਜੰਮੇ ਪਲੇ ਹਾਂ। ਮੋਹਣੀ ਨੇ ਬੜੇ ਢੰਗ ਨਾਲ ਆਪਣੀ ਮਾਂ ਨੂੰ ਦੱਸਿਆ ਕਿ ਉਸ ਦਾ ਵਿਆਹ ਕਰਨ ਦਾ ਕੋਈ ਇਰਾਦਾ ਨਹੀਂ, ਉਹ ਪੜ੍ਹਨਾ ਚਾਹੁੰਦੀ ਹੈ, ਪੜ੍ਹ ਕੇ ਕੋਈ ਚੰਗੀ ਜਿਹੀ ਨੌਕਰੀ ਲੱਭੇਗੀ, ਆਪਣੇ ਪੈਰਾਂ 'ਤੇ ਖੜ੍ਹੀ ਹੋਵੇਗੀ ਤੇ ਵਿਆਹ ਬਾਰੇ ਸੋਚੇਗੀ।
ਪਰ ਇੰਦਰ ਸਿੰਘ ਤੇ ਬਚਨ ਕੌਰ ਨੇ ਉਸ ਦੀ ਇੱਕ ਨਾ ਸੁਣੀ ਮੋਹਣੀ ਦੀ। ਉਸ ਨੂੰ ਗੱਲੋਂ ਗੱਲੀ ਦਬਾਅ ਪਾ ਕੇ ਉਹ ਭਾਰਤ ਲੈ ਆਏ। ਅਖੇ ਮੁੰਡਾ ਵੇਖਣ 'ਚ ਕੀ ਹਰਜ ਹੈ, ਜੇ ਪਸੰਦ ਆਇਆ ਤਾਂ ਮੰਗਣੀ ਕਰ ਦਾਂਗੇ, ਵਿਆਹ ਤੂੰ ਆਪਣੀ ਮਰਜ਼ੀ ਨਾਲ ਭਾਵੇਂ 2 ਸਾਲ ਨੂੰ ਕਰਵਾ ਲਈਂ। ਨਾ ਨਾ ਕਰਦਿਆਂ ਮੋਹਣੀ ਦੀ ਮੰਗਣੀ ਹੋ ਗਈ ਭਾਰਤ ਵਿੱਚ। ਇਹ ਕਿਉਂ ਹੋਇਆ, ਕਿਵੇਂ ਹੋਇਆ, ਇੱਧਰ ਇਸ ਕਿਸੇ ਨੂੰ ਪਤਾ ਨਹੀਂ ਸੀ। ਇੱਧਰ ਤਾਂ ਉਦੋਂ ਪਤਾ ਲੱਗਦਾ ਜਦੋਂ ਨਿਕਲਦੀ ਨਿਕਲਦੀ ਇਹ ਗੱਲ ਨਿਕਲੀ ਕਿ ਇੰਦਰ ਸਿੰਘ ਨੇ ਮੋਹਣੀ ਦੇ ਵਿਆਹ ਲਈ ਗੁਰਦੁਆਰਾ ਬੁੱਕ ਕਰਾਇਆ। 7-8 ਮਹੀਨਿਆਂ ਤੱਕ ਮੁੰਡਾ ਭਾਰਤ ਤੋਂ ਕੈਨੇਡਾ ਆਏਗਾ ਤੇ ਮੋਹਣੀ ਦਾ ਵਿਆਹ ਹੋਏਗਾ। ਇਹਨਾਂ ਦਿਨਾਂ ਦੇ ਵਿੱਚ ਕੋਈ ਘਟਨਾ ਵਾਪਰੀ ਕਿ ਇੰਦਰ ਸਿੰਘ ਚੁੱਪ ਗੜੁੱਪ ਹੋ ਕੇ ਅੰਦਰ ਜਾ ਵੜਿਆ। ਬਚਨ ਕੌਰ ਵੀ ਕਿਤੇ ਨਹੀਂ ਲੱਭੀ, ਨਾ ਕੰਮ ਤੇ ਜਾਂਦੀ, ਨਾ ਘਰੋਂ ਬਾਹਰ ਨਜ਼ਰ ਆਉਂਦੀ। ਉੱਪਰੋਂ ਉੱਪਰੋਂ ਨਿੱਤਾ ਪ੍ਰਤੀ ਦਾ ਵਿਵਹਾਰ ਸਭ ਠੀਕ ਚੱਲ ਰਿਹਾ ਨਜ਼ਰ ਆ ਰਿਹਾ ਸੀ। ਇੰਦਰ ਸਿੰਘ ਨੇ ਆਪਣੀ ਬੇਟੀ ਨੂੰ ਬੜੇ ਪਿਆਰ ਨਾਲ ਕੋਲ ਬਹਾ ਕੇ ਸਮਝਾਉਣ ਦਾ ਯਤਨ ਕੀਤਾ ਤੇ ਉਸ ਦੀ ਗੱਲ ਸੁਣਨ ਦਾ ਵੀ ਯਤਨ ਕਰਦਿਆਂ ਆਖਿਆ, ਵੇਖ ਬੇਟੀ, ਧੀਆਂ ਬੇਗਾਨਾ ਧਨ ਹੁੰਦੀਆਂ ਨੇ, ਇੱਕ ਨਾ ਇੱਕ ਦਿਨ ਇਹਨਾਂ ਨੇ ਬੇਗਾਨੇ ਘਰ ਜਾਣਾ ਹੀ ਹੁੰਦਾ, ਨਾਲੇ ਤੂੰ ਕਿਹੜਾ ਦੂਰ ਜਾਣਾ, ਇਸੇ ਸ਼ਹਿਰ ਦੇ ਵਿੱਚ ਹੀ ਅਸੀਂ ਤੈਨੂੰ ਨਵਾਂ ਮਕਾਨ ਲੈ ਦਿਆਂਗੇ, ਜਿਹੋ ਜਿਹਾ ਤੂੰ ਚਾਹਵੇਂਗੀ, ਕਾਰ ਜਿਹੋ ਜਿਹੀ ਚਾਹਵੇਂਗੀ, ਉਹੋ ਜਿਹੇ ਗਹਿਣੇ ਗੱਟੇ, ਕੱਪੜਾ ਜੋ ਚਾਹਵੇਂਗੀ ਸਭ ਲੈ ਦਿਆਂਗੇ, ਇਹ ਸਾਡੀ ਜ਼ਿੰਮੇਵਾਰੀ ਹੈ। ਪਰ ਮੋਹਣੀ ਨੇ ਹੌਸਲਾ ਜਿਹਾ ਕਰਕੇ ਆਪਣੇ ਬਾਬਲ ਨੂੰ ਇੱਕ ਗੱਲ ਆਖੀ, ਡੈਡੀ ਇਹ ਲੋੜਾਂ, ਇਹ ਚੀਜ਼ਾਂ, ਘਰ ਕਾਰ, ਇਹੀ ਸਭ ਕੁਝ ਨਹੀਂ ਹੁੰਦਾ, ਹੋਰ ਵੀ ਬਹੁਤ ਕੁਝ ਹੁੰਦਾ। ਤੂੰ ਦੱਸ ਬੇਟੀ, ਹੋਰ ਤੈਨੂੰ ਕੀ ਚਾਹੀਦਾ, ਜੋ ਆਖੇਂਗੀ ਮੈਂ ਸਭ ਲੈ ਕੇ ਦੇਵਾਂਗਾ। ਮੋਹਣੀ ਬੋਲੀ, ਸੱਚ ਡੈਡੀ? ਉਹ ਕਹਿੰਦਾ, ਹਾਂ, ਮੈਨੂੰ ਆਪਣੀ ਮਰਜ਼ੀ ਦਾ ਵਿਆਹ ਚਾਹੀਦਾ, ਹੋਰ ਕੁਝ ਨਹੀਂ। ਇੰਦਰ ਸਿੰਘ ਬੋਲਿਆ, ਬੇਟਾ ਤੇਰੀ ਮਰਜ਼ੀ ਨਾਲ ਤਾਂ ਸਭ ਕੁਝ ਹੋ ਰਿਹਾ, ਤੇਰੀ ਖੁਸ਼ੀ ਤੇ ਪਸੰਦ ਖਾਤਰ ਹੀ ਅਸੀਂ ਇੰਨੇ ਪੈਸੇ ਖਰਚ ਕੇ ਇੰਡੀਆ ਗਏ, ਤੇਰੀ ਮਰਜ਼ੀ ਨਾਲ ਹੀ ਮੰਗਣਾ ਹੋਇਆ, ਮੁੰਡੇ ਦਾ ਖਾਨਦਾਨ ਵੀ ਚੰਗਾ ਹੈ, ਮੁੰਡਾ ਪੜ੍ਹਿਆ ਲਿਖਿਆ ਸੋਹਣਾ ਆ, ਉਹ ਵੀ ਤਾਂ ਤੂੰ ਪ੍ਰਵਾਨ ਕੀਤਾ ਉਦੋਂ। ਨਹੀਂ ਨਹੀਂ ਡੈਡੀ, ਇਹ ਸੱਚ ਨਹੀਂ, ਮੈਂ ਮੰਮੀ ਨੂੰ ਦੱਸ ਦਿੱਤਾ ਸੀ ਕਿ ਮੈਂ ਇੰਡੀਆ ਕਿਸੇ ਨਾਲ ਵਿਆਹ ਨਹੀਂ ਕਰਨਾ, ਜਿਸ ਮੁੰਡੇ ਬਾਰੇ ਮੈਂ ਕੁਝ ਜਾਣਦੀ ਨਹੀਂ, ਜਿਸ ਦੀ ਮੈਨੂੰ ਪਹਿਚਾਣ ਹੀ ਨਹੀਂ, ਸਿਰਫ ਇੱਕ ਨਜ਼ਰ ਵੇਖ ਲੈ ਕੇ ਉਸ ਨੂੰ ਜੀਵਨ ਭਰ ਲਈ ਮੈਂ ਕਿਵੇਂ ਆਪਣੇ ਨਾਲ ਜੋੜ ਸਕਦੀ ਹਾਂ। ਮੰਮੀ ਨੇ ਤੁਹਾਡੀ ਇੱਜ਼ਤ ਤੇ ਤੁਹਾਡੀ ਸਿਹਤ ਦਾ ਵਾਸਤਾ ਪਾ ਕੇ ਮੈਨੂੰ ਮੰਗਣੀ ਲਈ ਇੰਡੀਆ ਮਜਬੂਰ ਕੀਤਾ ਸੀ, ਇਸ ਲਈ ਮੈਂ ਹਾਂ ਕੀਤੀ ਸੀ। ਮੰਮੀ ਨੇ ਆਖਿਆ ਕਿ ਜੇ ਮੈਂ ਤੁਹਾਡਾ ਨੱਕ ਰੱਖਣ ਲਈ ਮੰਗਣੀ ਨਾ ਕੀਤੀ ਤਾਂ ਡੈਡੀ ਤੁਸੀਂ ਆਤਮ ਹੱਤਿਆ ਕਰ ਲਓਗੇ, ਇਸ ਕਰਕੇ ਮੈਂ ਮਜਬੂਰੀ 'ਚ ਹਾਂ ਕੀਤੀ ਸੀ, ਤਾਂ ਜੋ ਕਿ ਰਿਸ਼ਤੇਦਾਰੀ ਦੇ ਵਿੱਚ ਤੁਹਾਡੀ ਬੇਇੱਜ਼ਤੀ ਨਾ ਹੋਵੇ। ਮੰਮੀ ਦੇ ਕਹਿਣ 'ਤੇ ਕਿ ਤੂੰ ਆਪਣੇ ਡੈਡੀ ਦੀ ਜ਼ਿੰਦਗੀ ਖਾਤਰ ਇਹ ਮੰਗਣੀ ਕਰ ਲੈ, ਡੈਡੀ ਮੈਂ ਤਾਂ ਮੰਗਣੀ ਲਈ ਰਾਜ਼ੀ ਹੋਈ ਸੀ। ਇੰਦਰ ਸਿੰਘ ਥੋੜ੍ਹੀ ਦੇਰ ਚੁੱਪ ਰਹਿਣ ਤੋਂ ਬਾਅਦ ਬੋਲਿਆ, ਪਰ ਬੇਟੀ ਮੰਗਣੀ ਹੋ ਚੁੱਕੀ ਹੈ, ਇਮੀਗ੍ਰੇਸ਼ਨ ਲੈ ਕੇ ਮੁੰਡਾ ਇੰਡੀਆ ਤੋਂ ਕੈਨੇਡਾ ਆ ਰਿਹਾ, ਅਸੀਂ ਗੁਰਦੁਆਰਾ ਵੀ ਬੁੱਕ ਕਰਾ ਚੁੱਕੇ ਹਾਂ, ਸਾਰੇ ਪੰਜਾਬੀ ਭਾਈਚਾਰੇ ਨੂੰ ਪਤਾ ਲੱਗ ਚੁੱਕਿਆ, ਸਾਰੇ ਪ੍ਰਬੰਧ ਹੋ ਚੁੱਕੇ ਨੇ, ਸਭ ਨੂੰ ਤੇਰੀ ਇੰਡੀਆ ਦੀ ਮੰਗਣੀ ਬਾਰੇ ਅਤੇ ਇੱਥੇ ਤੇਰੇ ਵਿਆਹ ਦੀ ਤਾਰੀਖ ਬਾਰੇ ਪਤਾ ਲੱਗ ਚੁੱਕਿਆ, ਪਰ ਹੁਣ ਇਹ ਕੀ ਕਹਿ ਰਹੀ ਹੈ ਤੂੰ? ਮੋਹਣੀ ਬੋਲੀ, ਨਹੀਂ ਨਹੀਂ ਡੈਡੀ, ਸਾਨੂੰ ਆਪਣੇ ਬੱਚਿਆਂ ਵਾਂਗ ਸਮਝਣ ਦਾ ਤੁਸੀਂ ਕਦੇ ਯਤਨ ਹੀ ਨਹੀਂ ਕੀਤਾ। ਸਾਡੇ ਲਈ ਬਸ ਕੁਝ ਸਟੈਂਡਰਡ ਬਣਾ ਦਿੱਤੇ, ਅਸੀਂ ਉਹਨਾਂ 'ਤੇ ਤੁਰਦੇ ਰਹੇ। ਅਸੀਂ ਅਣਚਾਹੇ ਜਾਂ ਚਾਹੇ ਤੁਹਾਡੇ ਕਦਮਾਂ ਵੱਲ ਚੱਲਦੇ ਰਹੇ, ਪਰ ਤੁਸੀਂ ਇੱਕ ਕਦਮ ਨਹੀਂ ਪੁੱਟਿਆ ਸਾਡੇ ਵੱਲ। ਤੁਸੀਂ ਯਤਨ ਹੀ ਨਹੀਂ ਕੀਤਾ ਕਿ ਕਦੇ ਸਾਡੇ ਵੱਲ ਪਹੁੰਚਣ ਦਾ ਜਾਂ ਸਾਨੂੰ ਸਮਝਣ ਦਾ। ਤੁਹਾਡੀ ਖੁਸ਼ੀ ਲਈ ਅਸੀਂ ਡੈਡੀ ਕੀ ਨਹੀਂ ਕੀਤਾ। ਪੰਜਾਬੀ ਸਿੱਖੀ, ਗੁਰਦੁਆਰੇ ਗਏ, ਆਪਣੇ ਕਲਚਰ ਸਿੱਖਿਆ, ਪੰਜਾਬੀ ਮੂਵੀਆਂ ਵੇਖੀਆਂ, ਵਿਆਹਾਂ ਸ਼ਾਦੀਆਂ 'ਤੇ ਨੱਚੇ, ਚੰਗੇ ਨੰਬਰ ਲੈ ਕੇ ਪਾਸ ਹੋਏ, ਕੋਈ ਗਲਤ ਫਿਲਮ ਦੇਖਣ ਨਹੀਂ ਗਏ, ਕਿਸੇ ਦੋਸਤਾਂ ਦੇ ਬਰਥਡੇ 'ਤੇ ਨਹੀਂ ਗਏ, ਕੋਈ ਇਸ ਤਰ੍ਹਾਂ ਦੇ ਤੰਗੀ ਤਰੁਸ਼ੀ ਵਾਲੇ ਭੈੜੇ ਕੱਪੜੇ ਨਹੀਂ ਪਾਏ ਤੁਹਾਡੇ ਮੁਤਾਬਕ, ਘਰ ਦੇ ਵਿੱਚ ਵੀ ਤੁਹਾਡੀ ਮਦਦ ਕੀਤੀ, ਬਿਨਾਂ ਲੋੜ ਤੋਂ ਅਸੀਂ ਘਰੋਂ ਨਹੀਂ ਨਿਕਲੇ। ਅਸੀਂ ਆਪਣਾ ਬਚਪਨ ਨੂੰ ਤੁਹਾਡੇ ਲੇਖੇ ਲਾਇਆ, ਪਰ ਤੁਸੀਂ ਸਾਡੇ ਮਨ ਦੀ ਗੱਲ ਕਦੇ ਸੁਣੀ? ਅਸੀਂ ਉਹ ਸਭ ਕੁਝ ਸਿੱਖਿਆ ਅਤੇ ਉਹ ਸਭ ਕੁਝ ਕੀਤਾ ਜੋ ਤੁਸੀਂ ਚਾਹਿਆ, ਪਰ ਡੈਡੀ ਤੁਸੀਂ ਸਾਡੇ ਲਈ ਕੀ ਕੀਤਾ? ਇੰਦਰ ਸਿੰਘ ਕਹਿੰਦਾ, ਬੇਟੀ ਅਸੀਂ ਕੀ ਕੀਤਾ, ਅਸੀਂ ਕੀ ਨਹੀਂ ਕੀਤਾ ਤੁਹਾਡੇ ਲਈ? ਚੰਗੇ ਚੰਗੇ ਕੱਪੜੇ ਲੈ ਕੇ ਦਿੱਤੇ, ਜ਼ਰੂਰਤ ਦਾ ਹਰ ਸਮਾਨ ਦਿੱਤਾ, ਤੁਹਾਡੇ ਲਈ ਸੋਹਣਾ ਘਰ ਬਣਾਇਆ, ਸੁਸਾਇਟੀ ਦੇ ਵਿੱਚ ਨੱਕ ਰੱਖਣ ਲਈ ਤੁਹਾਡਾ ਹਰ ਸੁੱਖ ਸਹੂਲਤ ਤੁਹਾਨੂੰ ਦਿੰਦੇ ਰਹੇ। ਆਪਣੀ ਇੱਜ਼ਤ ਬਚਾਉਣ ਲਈ ਤੁਸੀਂ ਸਾਨੂੰ ਮੋਹਰਿਆਂ ਵਾਂਗ ਵਰਤਦੇ ਰਹੇ ਡੈਡੀ। ਇਹ ਸਭ ਕੁਝ ਤੁਸੀਂ ਨਹੀਂ ਕੀਤਾ, ਤੁਸੀਂ ਪਿਆਰ ਲਈ ਨਹੀਂ ਕੀਤਾ ਡੈਡੀ, ਸਿਰਫ ਆਪਣੇ ਸੁਸਾਇਟੀ 'ਚ ਆਪਣਾ ਨੱਕ ਰੱਖਣ ਲਈ ਕੀਤਾ। ਤੁਸੀਂ ਆਪਣੇ ਧਰਮ, ਆਪਣੇ ਕਲਚਰ ਦਾ ਨੱਕ ਰੱਖਣ ਵਾਸਤੇ ਸਾਨੂੰ ਇਸ ਭੱਠ 'ਚ ਝੋਕਿਆ। ਤੁਸੀਂ ਕਦੇ ਸਾਨੂੰ ਸਮਝਣ ਦਾ ਯਤਨ ਨਹੀਂ ਕੀਤਾ। ਤੁਹਾਡਾ ਕਲਚਰ ਹੀ ਤੁਹਾਡੀ ਪਹਿਚਾਣ ਹੈ ਬੇਟੀ। ਇੰਦਰ ਸਿੰਘ ਬੋਲਿਆ, ਡੈਡੀ ਜਾਣਦੀ ਹਾਂ ਕੈਨੇਡਾ ਇੱਕ ਮਲਟੀ ਲੈਂਗੁਏਜ ਅਤੇ ਮਲਟੀ ਕਲਚਰਲ, ਬਹੁਭਾਸ਼ੀ ਅਤੇ ਸੱਭਿਆਚਾਰਕ ਕੰਟਰੀ ਹੈ, ਬਹੁਤ ਸੱਭਿਆਚਾਰਕ ਕੰਟਰੀ ਹੈ। ਦੁਨੀਆ ਦੇ ਹਰ ਦੇਸ਼ ਦੇ ਲੋਕ ਇੱਥੇ ਆਣ ਵਸੇ ਨੇ, ਉਹਨਾਂ ਦੀ ਆਪੋ ਆਪਣੀ ਵੱਖਰੀ ਪਹਿਚਾਣ ਹੈ, ਪਰ ਫਿਰ ਵੀ ਬਤੌਰ ਕੈਨੇਡੀਅਨ ਉਹਨਾਂ ਸਭ ਦੀ ਇੱਕ ਸਾਂਝੀ ਪਹਿਚਾਣ ਵੀ ਹੈ। ਤੁਸੀਂ ਕਦੇ ਵੀ ਸਾਨੂੰ ਇਸ ਰੂਪ ਵਿੱਚ ਵੇਖਣ ਦਾ ਯਤਨ ਨਹੀਂ ਕੀਤਾ। ਤੁਸੀਂ ਸਾਨੂੰ ਇੱਕ ਪੰਜਾਬੀ ਜਾਂ ਇੱਕ ਸਿੱਖ ਦੇ ਸਾਂਚੇ 'ਚ ਹੀ ਵੇਖਿਆ, ਕੈਨੇਡੀਅਨ ਦੇ ਸਾਂਚੇ 'ਚ ਨਹੀਂ ਵੇਖਿਆ। ਅਸੀਂ ਇੱਧਰ ਜੰਮੇ ਪਲੇ ਅਤੇ ਇੱਧਰ ਪੜ੍ਹੇ। ਇੱਧਰਲਾ ਮਾਹੌਲ ਸਾਡੀ ਜ਼ਿੰਦਗੀ ਦਾ ਅਹਿਮ ਹਿੱਸਾ ਡੈਡੀ, ਜਿਹੜਾ ਸਾਨੂੰ ਹੁਣ ਤੱਕ ਮਿਲਿਆ ਹੀ ਨਹੀਂ। ਅਸੀਂ ਅੰਦਰ ਅੰਦਰ ਮਰ ਰਹੇ ਹਾਂ। ਇੰਦਰ ਸਿੰਘ ਬੋਲਿਆ, ਬੇਟੀ ਇੱਧਰਲੇ ਮਾਹੌਲ ਦੀ ਗੰਦਗੀ ਦੇ ਵਿੱਚ ਕੀ ਪਿਆ? ਪਰ ਡੈਡੀ ਇਹ ਕੁਝ ਕੀ ਹੁਣ ਇੰਡੀਆ ਅਤੇ ਸੰਸਾਰ ਦੇ ਹੋਰ ਦੇਸ਼ਾਂ 'ਚ ਨਹੀਂ ਹੋ ਰਿਹਾ ਜੋ ਕੈਨੇਡਾ 'ਚ ਇਹ ਗੰਦਗੀ ਆਖ ਰਹੇ ਹੋ? ਬੇਟੀ ਆਪਣੀਆਂ ਜੜ੍ਹਾਂ ਤਾਂ ਕੁਝ ਹੋਣ। ਡੈਡੀ ਕੇਵਲ ਜੜ੍ਹਾਂ ਹੀ ਵੇਖਦੇ ਰਹੀਏ, ਭੁੱਲ ਜਾਈਏ ਕਿ ਟਰੀ ਵੀ ਹੁੰਦਾ ਹੈ, ਉੱਪਰ ਸਟੰਪ ਵੀ ਹੁੰਦਾ, ਬ੍ਰਾਂਚਸ ਵੀ ਹੁੰਦੇ ਨੇ, ਫੁੱਲ ਵੀ ਹੁੰਦੇ ਨੇ, ਪੱਤੇ ਵੀ ਹੁੰਦੇ ਨੇ, ਟਾਹਣ ਵੀ ਹੁੰਦੇ ਨੇ, ਫਲ ਵੀ ਹੁੰਦੇ ਨੇ। ਸਿਰਫ ਜੜ੍ਹਾਂ ਹੀ ਜੜ੍ਹਾਂ ਹੁੰਦੀਆਂ ਨੇ, ਉਹ ਰੁੱਖ ਦਾ, ਟਰੀ ਦਾ ਉੱਪਰ ਕੋਈ ਪਾਰਟ ਨਹੀਂ ਹੁੰਦਾ।
ਜੜ੍ਹਾਂ ਦੀ ਖਾਤਰ ਰੁੱਖ ਕੱਟ ਕੇ ਸੁੱਟ ਦਓਗੇ ਡੈਡੀ? ਮੈਂ ਬੇਟੀ ਕਦੋਂ ਆਖਿਆ ਕਿ ਜੜ੍ਹਾਂ ਦੀ ਖਾਤਰ ਰੁੱਖ ਕੱਟ ਦਈਏ? ਪਰ ਬੇਟੀ ਬੋਲੀ, ਪਰ ਡੈਡੀ ਤੁਸੀਂ ਤਾਂ ਸਿਰਫ ਜੜ੍ਹਾਂ ਵੱਲ ਵੇਖਦੇ ਹੋ, ਉੱਪਰੋਂ ਤੁਸੀਂ ਸਾਨੂੰ ਕਾਂਟ ਛਾਂਟ ਕੇ ਅਪਾਹਜ ਬਣਾ ਦਿੱਤਾ, ਮਾਨਸਿਕ ਤੇ ਸਰੀਰਕ। ਹਰ ਰੁੱਖ ਦੀਆਂ ਜੜ੍ਹਾਂ ਦੇ ਨਾਲ ਆਪਣਾ ਵੱਖਰਾ ਮਾਹੌਲ ਹੁੰਦਾ ਡੈਡੀ। ਕੈਨੇਡਾ ਦੇ ਇਟਾਲੀਅਨ ਤੇ ਫਰਾਂਸੀਸੀ ਲੋਕ ਇਟਲੀ ਤੇ ਫਰਾਂਸ ਦੇ ਲੋਕ ਤੇ ਉਸ ਤਰ੍ਹਾਂ ਦੇ ਡਿਫਰੈਂਟ ਨੇ ਜਿਵੇਂ ਪੰਜਾਬ ਦੇ ਲੋਕਾਂ ਦੇ। ਜੜ੍ਹਾਂ ਦੀ ਸਾਂਝ ਹੁੰਦਿਆਂ ਵੀ ਅਸੀਂ ਡਿਫਰੈਂਟ ਹਾਂ ਡੈਡੀ, ਤੁਸੀਂ ਇਹ ਕਦੇ ਜਾਣਨ ਦਾ ਯਤਨ ਨਹੀਂ ਕੀਤਾ। ਆਖਰ ਮੋਹਣੀ ਬੋਲਦੀ ਬੋਲਦੀ ਰੁਕ ਗਈ। ਇੰਦਰ ਸਿੰਘ ਦੀ ਧੀ ਦੂਰ ਖਲਾਅ ਦੇ ਵਿੱਚ ਘੂਰਦੀ ਹੋਈ ਫਿਰ ਬੋਲਣ ਲੱਗੀ, ਜਿਵੇਂ ਆਪਣੇ ਆਪ ਨਾਲ ਸਭ ਨਾਲ ਉੱਚੀ ਉੱਚੀ ਗੱਲ ਕਰ ਰਹੀ ਹੋਵੇ। ਮੈਂ ਵੀ ਉਹ ਸਭ ਕੁਝ ਕਰ ਸਕਦੀ ਹਾਂ ਜੋ ਇੱਧਰਲੇ ਬਹੁ ਗਿਣਤੀ ਬੱਚੇ ਕਰਦੇ ਨੇ। ਤੁਸੀਂ ਤੇ ਮੰਮੀ ਤਾਂ ਸਦਾ ਪੈਸੇ ਕਮਾਉਣ ਦੇ ਵਿੱਚ ਪਏ ਰਹੇ। ਘਰ ਅਸੀਂ, ਮੈਂ ਤੇ ਵੀਰ ਇਕੱਲੇ ਹੁੰਦੇ ਸਾਂ, ਅਸੀਂ ਜੋ ਮਰਜ਼ੀ ਕਰਦੇ। ਤੁਹਾਡੇ ਖਿਆਲ ਅਨੁਸਾਰ ਅਸੀਂ ਹਰ ਤਰ੍ਹਾਂ ਵਿਗੜ ਸਕਦੇ ਸੀ, ਅਸੀਂ ਭੈਣ ਭਰਾ ਦਾ ਰਿਸ਼ਤਾ ਵੀ ਤੋੜ ਸਕਦੇ ਸੀ ਜਿਵੇਂ ਇੱਧਰਲੇ ਬੱਚੇ ਕਰਦੇ ਨੇ, ਪਰ ਅਸੀਂ ਇਹ ਰਿਸ਼ਤਾ ਵੀ ਨਹੀਂ ਤੋੜਿਆ। ਇੱਧਰ ਸਾਰੇ ਬੱਚੇ ਜਿਵੇਂ ਤੁਸੀਂ ਸੋਚਦੇ ਹੋ ਕਿ ਉਸ ਤਰ੍ਹਾਂ ਵਿਗੜੇ ਹੋਏ ਨੇ। ਤੁਸੀਂ ਤਾਂ ਆਪਣੇ ਬੱਚਿਆਂ ਨੂੰ ਸਮਝਣ ਦਾ ਯਤਨ ਨਹੀਂ ਕੀਤਾ, ਹੋਰ ਕਿਸੇ ਨੂੰ ਤੁਸੀਂ ਕੀ ਸਮਝਣਾ ਤੇ ਕੀ ਪਹਿਚਾਨਣਾ ਹੋਇਆ। ਇੰਦਰ ਸਿੰਘ ਬੋਲਿਆ, ਅਸੀਂ ਵੀ ਚਾਹੁੰਦੇ ਸਾਂ ਕਿ ਹੋਰ ਬੱਚਿਆਂ ਦੇ ਮਾਪਿਆਂ ਵਾਂਗ ਮਾਪਿਆਂ ਤੇ ਟੀਚਰ ਦੇ ਮਿਲਣ ਲਈ ਉੱਥੇ ਰੱਖੇ ਜਾਂਦੇ ਓਪਨ ਹਾਊਸ ਵਾਲੇ ਦਿਨ ਤੁਸੀਂ ਵੀ ਸਾਡੇ ਟੀਚਰਾਂ ਨੂੰ ਮਿਲੋ, ਸਾਨੂੰ ਸਪੋਰਟ ਕਰੋ। ਅਸੀਂ ਵੀ ਚਾਹੁੰਦੇ ਸਾਂ ਕਿ ਹੋਰ ਮਾਪਿਆਂ ਵਾਂਗ ਤੁਸੀਂ ਵੀ ਸਾਡੇ ਨਾਲ ਸਿਨੇਮੇ, ਰੈਸਟੋਰੈਂਟ, ਥੀਏਟਰ ਤੇ ਹੋਰ ਸਭ ਥਾਵਾਂ 'ਤੇ ਚੱਲੋ ਜਿੱਥੇ ਇੱਧਰਲੇ ਮਾਪੇ ਆਪਣੇ ਬੱਚਿਆਂ ਨੂੰ ਲੈ ਕੇ ਜਾਂਦੇ ਨੇ, ਤਾਂ ਕਿ ਉਹਨਾਂ ਦੀ ਪਰਸਨੈਲਿਟੀਜ਼ ਪੂਰੀ ਤਰ੍ਹਾਂ ਵੱਧ ਫੁੱਲ ਸਕਣ, ਉਹਨਾਂ ਦਾ ਪੁਆਇੰਟ ਆਫ ਵਿਊ ਚੌੜਾ ਹੋ ਸਕੇ। ਨਹੀਂ ਡੈਡੀ, ਪੈਸੇ ਤੇ ਮਟੀਰੀਅਲ ਤੇ ਦਿਹਾੜੀਆਂ ਦੇ ਚੱਕਰ ਦੇ ਵਿੱਚ ਫਸ ਕੇ ਤੁਸੀਂ ਕਦੇ ਬੱਚਿਆਂ ਦੀ ਪੇਰੈਂਟਸ ਮੀਟਿੰਗ ਦੇ ਵਿੱਚ ਵੀ ਨਹੀਂ ਗਏ, ਹੋਰ ਤੇ ਕਿੱਥੇ ਲਿਜਾਣਾ ਸੀ। ਪੇਰੈਂਟ ਮੀਟਿੰਗ ਵਾਲੇ ਦਿਨ ਅਸੀਂ ਅੱਤ ਦੇ ਮਾਯੂਸ ਹੁੰਦੇ ਸੀ, ਬੱਚਿਆਂ ਨੂੰ ਕੋਈ ਨਾ ਕੋਈ ਐਕਸਕਿਊਜ਼ ਦਿੰਦੇ ਲੈਂਦੇ ਬੱਚਿਆਂ ਤੋਂ। ਤੁਸੀਂ ਇੱਕ ਦਿਨ ਵੀ ਬਤੌਰ ਮਾਪੇ ਸਾਡੀਆਂ ਮੀਟਿੰਗਾਂ 'ਚ ਸ਼ਾਮਲ ਨਹੀਂ ਹੋਏ, ਅਸੀਂ ਉੱਥੇ ਵੀ ਜਲੀਲ ਹੋਏ। ਤੁਸੀਂ ਸਿਰਫ ਮਟੀਰੀਅਲ ਤੇ ਦਿਹਾੜੀਆਂ ਦੇ ਚੱਕਰ 'ਚ, ਕੰਮ ਦੇ ਚੱਕਰ 'ਚ ਫਸੇ ਰਹੇ। ਤੁਸੀਂ ਸਾਨੂੰ ਸਾਡੀਆਂ ਜੜ੍ਹਾਂ ਤੇ ਕਲਚਰ ਦੇ ਨਾਂ 'ਤੇ ਹੁਣ ਤੱਕ ਬਲੈਕਮੇਲ ਹੀ ਕਰਦੇ ਰਹੇ ਹੋ ਡੈਡੀ, ਤੇ ਹੁਣ ਅਸੀਂ ਆਪਣੀ ਧੀ ਦੀਆਂ ਸਾਰੀਆਂ ਖੁਸ਼ੀਆਂ ਤੇ ਇਹਨਾਂ ਜੜ੍ਹਾਂ ਤੇ ਇਸ ਕਲਚਰ ਦੀ ਬਲੀ ਚੜ੍ਹਾ ਦੇਣਾ ਚਾਹੁੰਦੇ ਹੋ ਸਦਾ ਸਦਾ ਲਈ, ਤਾਂ ਕਿ ਤੁਹਾਡਾ ਨੱਕ ਕੁਝ ਹੋਰ ਵਧੇਰਾ ਉੱਚਾ ਹੋ ਸਕੇ। ਤੇ ਇਸੇ ਤਰ੍ਹਾਂ ਮੋਹਣੀ ਬੋਲਦੀ ਗਈ ਤੇ ਆਖਰ ਇੰਦਰ ਸਿੰਘ ਬੋਲਿਆ, ਨਹੀਂ ਨਹੀਂ ਬੇਟੀ, ਇਹ ਗੱਲ ਨਹੀਂ, ਪੁੱਛੋ ਮੰਮੀ ਨੂੰ, ਮੈਂ ਇਸ ਨੂੰ ਕੀ ਆਖਿਆ ਸੀ ਇੰਡੀਆ ਜਾਣ ਤੋਂ ਪਹਿਲਾਂ? ਹਾਂ ਧੀਏ, ਮੈਂ ਦੱਸਿਆ ਸੀ ਤੇਰੇ ਬਾਪ ਨੂੰ, ਪਰ ਇਹ ਨਹੀਂ ਮੰਨਿਆ।
ਕਹਿਣ ਲੱਗਾ, ਦੇਸ ਚੱਲਦੇ ਹਾਂ, ਚੰਗਾ ਮੁੰਡਾ ਦੇਖ ਕੇ ਮੋਹਣੀ ਦੀ ਮੰਗਣੀ ਕਰ ਦਿਆਂਗੇ, ਫਿਰ ਹੌਲੀ ਹੌਲੀ ਆਪੇ ਮੰਨ ਜਾਏਗੀ, ਸਭ ਠੀਕ ਹੋ ਜਾਏਗਾ, ਕਿਉਂਕਿ ਬਚਪਨ ਤੋਂ ਹੁਣ ਤੱਕ ਮੰਨਦੀ ਉਹ ਆਈ ਹੈ। ਕੀ ਠੀਕ ਹੋ ਜਾਏਗਾ? ਸਭ ਗਲਤ ਹੋ ਚੁੱਕਾ ਹੈ। ਡੈਡੀ: ਨਹੀਂ ਨਹੀਂ ਬੇਟੀ, ਜੋਗਿੰਦਰ ਨਾਲ ਤੇਰੀ ਸ਼ਾਦੀ ਨਹੀਂ ਹੋ ਸਕਦੀ। ਉਹ ਨੀਵੀਂ ਜਾਤ ਦੇ ਨੇ, ਉਹ ਇੱਕ ਜੁਲਾਹੇ ਭਾਈਚਾਰੇ ਚੋਂ ਨੇ ਤੇ ਅਸੀਂ ਜੱਟ ਹਾਂ। ਡੈਡੀ, ਕਿਹੜੀਆਂ ਗੱਲਾਂ ਕਰਦੇ ਹੋ? ਹੁਣ ਤਾਂ ਇੰਡੀਆ 'ਚ ਵੀ ਲੋਕ ਇੰਟਰਕਾਸਟ ਮੈਰਿਜ ਕਰਦੇ ਨੇ। ਇੰਡੀਆ ਦਾ ਕਾਨੂੰਨ ਵੀ ਇਸ ਗੱਲ ਦੀ ਸਪੋਰਟ ਕਰਦਾ ਹੈ। ਇਨਸਾਨ ਇਨਸਾਨ ਹੁੰਦਾ ਹੈ। ਗੁਰਦੁਆਰੇ ਦੇ ਵਿੱਚ, ਗੁਰੂ ਗ੍ਰੰਥ ਸਾਹਿਬ ਦੇ ਵਿੱਚ ਵੀ ਇਹ ਸਿੱਖਿਆ ਮਿਲਦੀ ਹੈ। ਕਬੀਰ ਸਾਹਿਬ ਤਾਂ ਜੁਲਾਹਾ ਭਾਈਚਾਰੇ 'ਚੋਂ ਸੀ। ਉਹਨਾਂ ਦੀ ਬਾਣੀ ਤੁਸੀਂ ਸੁਣਦੇ ਹੋ, ਉਸ ਨੂੰ ਗੁਰਬਾਣੀ ਦਾ ਦਰਜਾ ਦਿੰਦੇ ਆ, ਸੀਸ ਝੁਕਾਉਂਦੇ ਹੋ, ਪਰ ਉਸ ਭਾਈਚਾਰੇ ਦੇ ਬੰਦੇ ਕਿਉਂ ਮਾੜੇ ਹੋ ਗਏ? ਜਿਸ ਵਿਅਕਤੀ ਨੂੰ ਮੈਂ ਚਾਹੁੰਦੀ ਹਾਂ, ਜੋਗਿੰਦਰ ਨੂੰ, ਮੁੰਡੇ ਨੂੰ, ਉਹਦਾ ਸਿਰਫ ਇਹੀ ਕੱਜ ਹੈ ਕਿ ਉਹ ਜੁਲਾਹਾ ਭਾਈਚਾਰੇ 'ਚੋਂ ਹੈ ਤੇ ਤੁਸੀਂ ਜੱਟ ਹੋ। ਤੇ ਇੰਜ ਮੋਹਣੀ, ਜੋ ਚੁੱਪਚਾਪ ਰਹਿਣ ਵਾਲੀ ਇੱਕ ਸਾਊ ਕੁੜੀ ਸੀ, ਆਪਣੇ ਬਾਪ ਇੰਦਰ ਸਿੰਘ ਲਈ ਇੱਕ ਚੁਣੌਤੀ ਤੇ ਸਵਾਲ ਬਣ ਗਈ। ਉਹ ਜੋਗਿੰਦਰ ਨਾਲ ਪਿਆਰ ਕਰਦੀ ਸੀ। ਉਹ ਇਕੱਠੇ ਮੁੱਢ ਤੋਂ ਇੱਕੋ ਹੀ ਸਕੂਲ ਦੇ ਵਿੱਚ ਪੜ੍ਹੇ ਸਨ। ਉਹਨਾਂ ਦਾ ਪਿਆਰ ਭਾਰਤੀ ਸੱਭਿਆ ਦੇ ਮੁਤਾਬਕ ਸੱਚਾ ਤੇ ਸੁੱਚਾ ਸੀ। ਆਪਣੇ ਮਾਂ-ਬਾਪ ਦੀ ਖੁਸ਼ੀ ਲਈ ਉਹ ਆਪਣੇ ਸੱਭਿਆਚਾਰ ਦੀਆਂ ਹੱਦਾਂ ਦੇ ਵਿੱਚ ਰਹਿ ਕੇ ਇਸ ਨੂੰ ਪ੍ਰਵਾਨ ਚੜ੍ਹਾਉਣ ਦੇ ਸੁਪਨੇ ਵੇਖਦੇ ਰਹੇ। ਜੋਗਿੰਦਰ ਦਾ ਪਿਤਾ ਯੁਗਾਂਡਾ ਦੇ ਵਿੱਚ ਅਧਿਆਪਕ ਹੁੰਦਾ ਸੀ ਤੇ ਕੈਨੇਡਾ ਆ ਕੇ ਵੀ ਉਸਨੇ ਅਧਿਆਪਕੀ ਕੀਤੀ। ਉਹ ਖੁੱਲ੍ਹੇ ਡੁੱਲੇ ਸੁਭਾਅ ਦਾ ਇੱਕ ਹਸਮੁਖ ਇਨਸਾਨ ਸੀ। ਉਸ ਨੂੰ ਪਤਾ ਸੀ ਕਿ ਮੋਹਣੀ ਤੇ ਜੋਗਿੰਦਰ ਇੱਕ ਦੂਸਰੇ ਨੂੰ ਪਿਆਰ ਕਰਦੇ ਨੇ। ਜੋਗਿੰਦਰ ਜਦੋਂ ਵੀ ਕਦੇ ਆਪਣੇ ਪਿਤਾ ਨਾਲ ਇੱਧਰਲੇ ਮਾਹੌਲ ਤੇ ਆਪਣੇ ਕਲਚਰ ਦੀ ਗੱਲ ਕਰਦਾ ਤਾਂ ਉਸ ਦਾ ਪਿਤਾ ਸੁੰਦਰ ਸਿੰਘ ਉਸ ਨੂੰ ਕਹਿੰਦਾ, ਇਹ ਸਭ ਕਲਚਰ ਦੀਆਂ ਜੜ੍ਹਾਂ ਦੇ ਸੰਕਲਪ ਮਨੁੱਖ ਦੇ ਆਪਣੇ ਬਣਾਏ ਹੋਏ ਨੇ। ਜ਼ਿੰਦਗੀ ਨੂੰ ਸੌਖਿਆਂ ਤੇ ਮਰਿਆਦਾ ਦੇ ਵਿੱਚ ਢਾਲਣ ਲਈ ਰਸਮਾਂ ਰਿਵਾਜਾਂ ਦਾ ਜਨਮ ਹੁੰਦਾ ਹੈ ਤੇ ਜਦੋਂ ਇਹ ਸਭ ਕੁਝ ਨਾਲ ਮਨੁੱਖ ਦਾ ਸਾਹ ਘੁੱਟਣ ਲੱਗ ਪਵੇ ਤਾਂ ਇਸ ਨੂੰ ਬਦਲ ਦੇਣਾ ਚਾਹੀਦਾ, ਜਿਸ ਵਿੱਚ ਕੁਝ ਸਾਡੇ ਆਮ ਪੰਜਾਬੀ ਇੱਧਰਲੇ ਮਾਹੌਲ ਦੀ ਗੰਦਗੀ ਕਹਿੰਦੇ ਨੇ ਤੇ ਉਹ ਕੁਝ ਕੀਨੀਆ ਦੇ ਮਾਹੌਲ ਦੇ ਵਿੱਚ ਸਹਿਜ ਪ੍ਰਵਾਨਿਤ ਸੀ। ਸੱਚ ਪਿਤਾ ਜੀ? ਆਹੋ, ਅੱਗੋਂ ਜੋਗਿੰਦਰ ਹੰਗਾਰਾ ਭਰਦਾ। ਹਾਂ ਬੇਟਾ, ਕੀਨੀਆ ਦੇ ਵਿੱਚ ਵਿਆਹ ਤੋਂ ਪਹਿਲਾਂ ਲੜਕੇ ਲੜਕੀ ਦੇ ਕਾਮ ਸੰਬੰਧ ਵਰਜਿਤ ਨਹੀਂ ਸਨ। ਉੱਥੋਂ ਦੇ ਨੌਜਵਾਨ ਮੁੰਡੇ ਵਿਆਹ ਤੋਂ ਪਹਿਲਾਂ ਆਪਣੀ ਹੋਣ ਵਾਲੀ ਪਤਨੀ ਦੀ ਫਰਟੀਲਿਟੀ ਟੈਸਟ ਕਰਦੇ ਸਨ, ਇਹ ਵੇਖਣ ਲਈ ਕਿ ਉਹ ਔਲਾਦ ਵੀ ਪੈਦਾ ਕਰ ਸਕਦੀ ਹੈ ਜਾਂ ਨਹੀਂ। ਮੇਰੇ ਸੰਪਰਕ ਦੇ ਵਿੱਚ ਆਏ ਕਈ ਸਹਿਕਰਮੀਆਂ ਤੇ ਮਿੱਤਰਾਂ ਨੇ ਗਰਭਵਤੀ ਲੜਕੀਆਂ ਨੂੰ ਹੀ ਸ਼ਾਦੀ ਦੀ ਰਸਮ ਉਪਰੰਤ ਆਪਣੇ ਪਤਨੀ ਬਣਾਇਆ। ਜੋਗਿੰਦਰ ਦਾ ਪਿਓ ਸੁੰਦਰ ਸਿੰਘ ਆਪਣੇ ਬੇਟੇ ਨੂੰ ਇਹ ਗੱਲ ਦੱਸ ਰਿਹਾ ਸੀ। ਜੋਗਿੰਦਰ ਇਹ ਸਭ ਗੱਲਾਂ ਮੋਹਣੀ ਨਾਲ ਕਰਦਾ ਤੇ ਉਹ ਦੋਨੇ ਖੂਬ ਹੱਸਦੇ ਤੇ ਆਪਣੇ ਦੋਹਾਂ ਦੇ ਇੱਕੋ ਇੱਕ ਡੈਡੀ ਨੂੰ ਦਾਦ ਦਿੰਦੇ, ਸੁੰਦਰ ਸਿੰਘ ਨੂੰ ਜਾਣੀ ਕਿ। ਮੋਹਣੀ ਆਪਣੇ ਕਮਰੇ ਦੇ ਵਿੱਚ ਬੈਠੀ ਜੋਗਿੰਦਰ ਅਤੇ ਉਸਦੇ ਪਿਤਾ ਦੇ ਅਜਿਹੇ ਗੂੜ੍ਹੇ ਦੋਸਤਾਨੇ ਬਾਰੇ ਅਕਸਰ ਸੋਚਦੀ। ਉਹ ਇੱਛਾ ਕਰਦੀ ਕਿ ਕਾਸ਼ ਉਸਦਾ ਪਿਤਾ ਇੰਦਰ ਸਿੰਘ ਵੀ ਜੋਗਿੰਦਰ ਦੇ ਪਿਤਾ ਸੁੰਦਰ ਸਿੰਘ ਵਾਂਗ ਕੋਈ ਖੁੱਲ੍ਹਦਿਲਾ ਹਸਾਸ ਵਿਅਕਤੀ ਹੁੰਦਾ, ਜੋ ਆਪਣੇ ਬੱਚਿਆਂ ਨਾਲ ਦੋਸਤ ਦੀ ਤਰ੍ਹਾਂ ਹਰ ਗੱਲ ਸਾਂਝੀ ਕਰਦਾ, ਜੋ ਵਿਖਾਵੇ ਦੇ ਅਡੰਬਰ ਨਾਲੋਂ ਆਪਣੀ ਧੀ ਦੀ ਖੁਸ਼ੀ ਨੂੰ ਪਹਿਲ ਦੇਣ ਦੀ ਹਿੰਮਤ ਕਰਦਾ। ਆਪਣੇ ਦਿਲੋਂ ਉਹ ਸੁੰਦਰ ਸਿੰਘ ਜਾਣੀ ਕਿ ਜੋਗਿੰਦਰ ਦੇ ਪਿਤਾ ਨੂੰ ਹੀ ਆਪਣਾ ਪਿਤਾ ਮੰਨ ਚੁੱਕੀ ਸੀ। ਇਸੇ ਭਾਵਨਾ ਦੇ ਅਧੀਨ ਉਹ ਇੱਕ ਦਿਨ ਜੋਗਿੰਦਰ ਦੇ ਨਾਲ ਉਸਦੇ ਘਰੇ ਵੀ ਚਲੀ ਗਈ। ਧੀ ਵਾਂਗ ਜਦੋਂ ਸੁੰਦਰ ਸਿੰਘ ਨੇ ਮੋਹਣੀ ਨੂੰ ਆਪਣੀ ਹਿੱਕ ਨਾਲ ਲਾਇਆ ਤਾਂ ਇਹ ਫਿੱਸ ਪਈ ਕਿ ਡੈਡੀ, ਇੱਕ ਵਾਰ ਕੋਸ਼ਿਸ਼ ਕਰਕੇ ਵੇਖੋ, ਤੁਸੀਂ ਮੇਰੇ ਪਿਤਾ ਨੂੰ ਮਿਲੋ ਤੇ ਮੇਰੇ ਰਿਸ਼ਤੇ ਦੀ ਗੱਲ ਤੋਰੋ। ਤੇ ਸੁੰਦਰ ਸਿੰਘ ਬੋਲਿਆ, ਜੋਗਿੰਦਰ ਸਿੰਘ ਦਾ ਪਿਤਾ, ਬੇਟੀ, ਮੈਂ ਇਸ ਬਾਰੇ ਬਹੁਤ ਗੰਭੀਰਤਾ ਨਾਲ ਸੋਚਦਾ ਰਿਹਾ। ਤੇਰੇ ਲਈ, ਜੋਗਿੰਦਰ ਲਈ, ਤੁਹਾਡੇ ਦੋਹਾਂ ਦੀ ਖੁਸ਼ੀ ਲਈ ਮੈਂ ਕੀ ਕਰ ਸਕਦਾ ਹਾਂ? ਤੁਸੀਂ ਹੀ ਤਾਂ ਇੱਕ ਸਾਡਾ ਸਭ ਦਾ ਭਵਿੱਖ ਹੋ। ਭਵਿੱਖ ਨੂੰ ਕੋਈ ਕਿਵੇਂ ਨਾਰਾਜ਼ ਕਰ ਸਕਦਾ ਹੈ? ਸੁੰਦਰ ਸਿੰਘ ਦੀ ਗੱਲ ਸੁਣਦਿਆਂ ਇੰਦਰ ਸਿੰਘ ਅੱਗ ਭਬੂਕਾ ਹੋ ਗਿਆ, ਕਿਉਂਕਿ ਫਿਰ ਸੁੰਦਰ ਸਿੰਘ ਇਹ ਵਿਆਹ ਦੀ ਪ੍ਰਪੋਜ਼ਲ ਲੈ ਕੇ ਨਾ ਮੋਹਣੀ ਦੇ ਪਿਓ ਇੰਦਰ ਸਿੰਘ ਕੋਲ ਜਦੋਂ ਗਿਆ ਤਾਂ ਉਹ ਅੱਗੋਂ ਅੱਗ ਭਬੂਕਾ ਹੋ ਗਿਆ। ਬਚਨ ਕੌਰ ਦੇ ਰੋਕਦਿਆਂ ਵੀ ਇੰਦਰ ਸਿੰਘ ਨੇ ਜੋਗਿੰਦਰ ਦੇ ਪਿਓ ਸੁੰਦਰ ਸਿੰਘ ਨੂੰ ਬੇਇੱਜ਼ਤ ਕਰਕੇ ਆਪਣੇ ਘਰੋਂ ਕੱਢਿਆ ਸੀ। ਹਾਲਾਂਕਿ ਇਸ ਗੱਲ ਦਾ ਮੋਹਣੀ ਨੂੰ ਨਹੀਂ ਸੀ ਪਤਾ, ਕਿਉਂਕਿ ਸੁੰਦਰ ਸਿੰਘ ਨੇ ਕੋਈ ਗੱਲ ਨਹੀਂ ਸੀ ਦੱਸੀ। ਮੋਹਣੀ ਤੇ ਜੋਗਿੰਦਰ ਦੋਹਾਂ ਦੇ ਦਿਲਾਂ ਤੇ ਇਸ ਮਿਲੇ ਜਵਾਬ ਦਾ ਭਾਵੇਂ ਭੈੜਾ ਅਸਰ ਸੀ, ਪਰ ਸੁੰਦਰ ਸਿੰਘ ਦੇ ਨਾਲ ਜੋ ਕੁਝ ਵਾਪਰਿਆ ਸੀ ਉਹ ਉਸਨੇ ਆਪਣੇ ਬੇਟੇ ਨੂੰ ਵੀ ਨਹੀਂ ਸੀ ਦੱਸਿਆ। ਇੰਦਰ ਸਿੰਘ ਆਪਣੀ ਜਿੱਦ ਤੇ ਪੂਰੀ ਤਰ੍ਹਾਂ ਕਾਇਮ ਸੀ ਕਿ ਮੁੰਡਾ ਭਾਰਤ ਤੋਂ ਇੱਧਰ ਜਲਦੀ ਪਹੁੰਚੇ ਤੇ ਮੋਹਣੀ ਦੇ ਹੱਥ ਉਹ ਪੀਲੇ ਕਰ ਸਕੇ। ਪਰ ਜਦੋਂ ਮੋਹ ਨਾ ਮਿਲੇ ਤਾਂ ਬੰਦਾ ਬੇਗਾਨੇ ਦਰ ਢੁੱਕਦਾ ਹੈ, ਮੋਹ ਦੀ ਤਲਾਸ਼ ਕਰਦਾ ਹੈ। ਸੁੰਦਰ ਸਿੰਘ ਅਤੇ ਜੋਗਿੰਦਰ ਸਿੰਘ ਤਾਂ ਬੇਗਾਨੇ ਨਹੀਂ ਸਨ, ਖਾਲਸ ਸਨ। ਇਸ ਲਈ ਸ਼ਾਇਦ ਮੋਹਣੀ ਵੀ ਜੋਗਿੰਦਰ ਦੀਆਂ ਮੁਲਾਕਾਤਾਂ ਜ਼ਿਆਦਾ ਹੋਣ ਲੱਗੀਆਂ, ਉਹ ਵੀ ਸੁੰਦਰ ਸਿੰਘ ਦੇ ਘਰ ਵਿੱਚ ਹੁੰਦੀਆਂ। ਇਹ ਸਭ ਕੁਝ ਸੁਣ ਕੇ ਸੁੰਦਰ ਸਿੰਘ ਦੇ ਸਿਰ 'ਤੇ ਜਿਵੇਂ ਖੂਨ ਸਵਾਰ ਹੋ ਗਿਆ ਸੀ। ਉਸ ਦਾ ਆਪਣੇ ਆਪ 'ਤੇ ਵੱਸ ਨਹੀਂ ਸੀ ਰਿਹਾ। ਗੱਲ-ਗੱਲ 'ਤੇ ਉਹ ਖਿਝਦਾ ਤੇ ਕ੍ਰੋਧ ਵਿੱਚ ਆ ਜਾਂਦਾ ਤੇ ਆਪਣੀ ਪਤਨੀ ਦੇ ਸੁਝਾਅ ਉੱਤੇ ਹੀ ਉਸਨੇ ਆਪਣੇ ਆਪ ਉੱਤੇ ਕਾਬੂ ਪਾਉਣ ਲਈ ਇਸ ਨਮੋਸ਼ੀ ਦਾ ਕੋਈ ਪੱਕਾ ਇਲਾਜ ਢੂੰਡਣ ਲਈ ਮਿੱਲ ਤੋਂ ਛੁੱਟੀ ਲੈ ਲਈ। ਪਰ ਹਾਲਾਤ ਇੰਦਰ ਸਿੰਘ ਦੇ ਕਾਬੂ ਨਹੀਂ ਸੀ ਆ ਰਹੇ। ਮੋਹਣੀ ਨੇ ਜਦੋਂ ਆਪਣੀ ਮਾਂ ਦੇ ਰਾਹੀਂ ਆਪਣੇ ਪਿਤਾ ਨੂੰ ਇਹ ਗੱਲ ਦੱਸੀ ਤਾਂ ਉਹ ਆਪੇ ਤੋਂ ਬਾਹਰ ਹੋ ਗਿਆ, ਗੰਦੀਆਂ ਗੰਦੀਆਂ ਗਾਲਾਂ ਕੱਢਣ ਲੱਗ ਪਿਆ। ਜੇ ਬਚਨ ਕੌਰ ਵਿੱਚ ਨਾ ਪੈਂਦੀ ਤਾਂ ਉਹ ਜਵਾਨ ਜਹਾਨ ਧੀ ਤੇ ਵੀ ਇੰਦਰ ਸਿੰਘ ਨੇ ਹੱਥ ਚੁੱਕ ਲੈਣਾ ਸੀ ਮੋਹਣੀ ਤੇ। ਤੇ ਇਹਨਾਂ ਹੀ ਦਿਨਾਂ ਦੇ ਵਿੱਚ ਇੱਕ ਦਿਨ ਜੋਗਿੰਦਰ ਉਹਨਾਂ ਦੇ ਘਰੇ ਆਇਆ ਤਾਂ ਮੋਹਣੀ ਦੀ ਮਾਂ ਦੀਆਂ ਅੱਖਾਂ ਦੇ ਵਿੱਚ ਸਿੱਧਾ ਵੇਖਦੀ ਤਾਂ ਮੋਹਣੀ ਦੀ ਮਾਂ ਜੋਗਿੰਦਰ ਦੀਆਂ ਅੱਖਾਂ ਦੇ ਵਿੱਚ ਸਿੱਧਾ ਵੇਖਦੀ ਚੁੱਪ ਚਪੀਤੇ ਧੀ ਮੋਹਣੀ ਉਸ ਦੇ ਨਾਲ ਚਲੀ ਗਈ। ਜੋਗਿੰਦਰ ਸਿੰਘ ਤੇ ਮੋਹਣੀ ਸੁੰਦਰ ਸਿੰਘ ਦੇ ਸਾਹਮਣੇ ਖੜ੍ਹੇ ਸਨ। ਜੋਗਿੰਦਰ ਸਿੰਘ ਪੂਰੇ ਭਰੋਸੇ ਤੇ ਮਾਣ ਨਾਲ ਆਪਣੇ ਪਿਤਾ ਨੂੰ ਦੱਸ ਰਿਹਾ ਸੀ, ਡੈਡੀ, ਮੈਂ ਵੀ ਫਰਟੀਲਿਟੀ ਟੈਸਟ ਕਰ ਲਿਆ। ਤੁਹਾਡੀ ਹੋਣ ਵਾਲੀ ਨੂੰਹ ਮੋਹਣੀ ਗਰਭਵਤੀ ਹੈ। ਮੋਹਣੀ ਦੇ ਮਾਤਾ ਪਿਤਾ ਨੂੰ ਤੁਸੀਂ ਇਹ ਗੱਲ ਸਮਝਾਉਣ ਦਾ ਜ਼ਰੂਰ ਯਤਨ ਕਰਨਾ ਕਿ ਸਾਡਾ ਹੋਣ ਵਾਲਾ ਬੱਚਾ ਸਾਡੀ ਸ਼ਾਦੀ ਵੱਲ ਜਾਂਦੀ ਸੜਕ ਦਾ ਸ਼ਾਹਰਾਹ ਆ। ਇਸ ਤੋਂ ਬਿਨਾਂ ਸਾਡੇ ਕੋਲ ਕੋਈ ਹੋਰ ਚਾਰਾ ਨਹੀਂ ਸੀ। ਅਸੀਂ ਚਾਹੁੰਦੇ ਸਾਂ ਕਿ ਉਹਨਾਂ ਦਾ ਨੱਕ ਅਜੇ ਵੀ ਸਲਾਮਤ ਰਹੇ। ਸਾਡਾ ਵਿਆਹ ਸਾਡੇ ਧਰਮ ਤੇ ਕਲਚਰ ਅਨੁਸਾਰ ਹੋਵੇ। ਉਂਝ ਅਸੀਂ ਹੁਣ ਕਾਨੂੰਨਨ ਬਾਲਗ ਹਾਂ। ਜੇ ਉਹ ਚਾਹੁਣ ਵੀ ਮੋਹਣੀ ਦੇ ਮਾਪੇ ਤਾਂ ਸਾਨੂੰ ਰੋਕ ਨਹੀਂ ਸਕਦੇ। ਡੈਡੀ, ਮੈਨੂੰ ਪੂਰਨ ਭਰੋਸਾ ਹੈ ਇਸ ਸਮੇਂ ਤੁਹਾਡੀ ਗੱਲ ਵੱਲ ਜ਼ਰੂਰ ਧਿਆਨ ਦੇਣਗੇ। ਆਪ ਡੁੱਬ ਮਰਨ ਜਾਂ ਸਾਨੂੰ ਮਾਰ ਸੁੱਟਣ ਦੀ ਥਾਂ ਸਾਡੇ ਪਿਆਰ ਅਤੇ ਸਾਡੀ ਜ਼ਿੰਦਗੀ ਦੇ ਇਸ ਨਵੇਂ ਗੀਤ ਨੂੰ ਵੀ ਜ਼ਰੂਰ ਧਿਆਨ ਨਾਲ ਸੁਣਨਗੇ। ਨਵੀਂ ਜ਼ਿੰਦਗੀ ਦੇ ਇਸ ਨਵੇਂ ਗੀਤ ਨੂੰ ਸੁਣ ਕੇ ਸੁੰਦਰ ਸਿੰਘ ਨੂੰ ਇਸ ਤਰ੍ਹਾਂ ਮਹਿਸੂਸ ਹੋ ਰਿਹਾ ਸੀ ਜਿਵੇਂ ਜੋਗਿੰਦਰ ਦੇ ਰੂਪ ਦੇ ਵਿੱਚ ਅੱਜ ਉਹ ਦੂਜੀ ਵਾਰੀ ਜਵਾਨ ਹੋ ਗਿਆ ਹੋਵੇ। ਇਹ ਹੈ ਸ਼ਾਦੀ ਵੱਲ ਜਾਂਦੀ ਸੜਕ, ਕਿ ਉਹ ਜਿਹੜਾ ਫਰਟੀਲਿਟੀ ਟੈਸਟ ਹੈ ਕਿ ਜਾਣੀ ਉਹ ਫਿਰ ਆਪਸੀ ਰਿਸ਼ਤਾ ਬਣਾਇਆ ਤੇ ਉਹਨਾਂ ਨੇ ਇੱਕ ਬੱਚੇ ਦੇ ਨੂੰ ਕਨਸੀਵ ਕਰ ਲਿਆ। ਪਰ ਹੁਣ ਦੂਸਰੀ ਤਰਾਸਦੀ ਇਹ ਆ, ਇੱਕ ਤੇ ਜਾਤ ਤੋਂ ਬਾਹਰ ਵਿਆਹ ਦਾ ਪੰਗਾ ਕਿ ਉਹ ਜੱਟ ਹੈ ਜੀ, ਉਹ ਜੁਲਾਹੇ ਹੈ। ਫਰਕ ਕੀ ਹੈ? ਉਹ ਵੀ ਤਾਂ ਸੂਤ ਦਾ ਕੰਮ ਕਰਦੇ, ਉਹ ਜ਼ਮੀਨ ਦਾ ਕੰਮ ਕਰਦੇ ਆ। ਇੱਕ ਮੈਨੂੰ ਉਹ ਦੋਹਾ ਚੇਤੇ ਆਉਂਦਾ ਕਿ ਵਿੱਚ ਵਿਦੇਸ਼ਾਂ ਆ ਕੇ ਬਦਲੇ ਕਾਰੋਬਾਰ, ਜੱਟ ਤਰਖਾਣਾ ਕਰ ਰਿਹਾ ਤੇ ਧੋਬੀ ਜ਼ਿਮੀਂਦਾਰ। ਵਿਦੇਸ਼ਾਂ ਦੇ ਵਿੱਚ ਅਲੱਗ-ਅਲੱਗ ਪੇਸ਼ਿਆਂ ਦੇ ਵਿੱਚ ਅਲੱਗ-ਅਲੱਗ ਜਾਤ ਦੇ ਬੰਦੇ ਕੰਮ ਕਰਦੇ ਨੇ। ਜ਼ਿਮੀਂਦਾਰਾਂ ਦੇ ਮੁੰਡੇ ਕਾਰਪੈਂਟਰ ਨੇ, ਜ਼ਿਮੀਂਦਾਰਾਂ ਦੇ ਮੁੰਡੇ ਵਾਲ ਕੱਟਦੇ ਨੇ, ਫਿਰ ਕੀ ਆਖੋਗੇ ਉਹਨਾਂ ਨੂੰ? ਇੱਥੇ ਕੱਟਦੇ ਨੇ, ਇੱਥੇ ਪਾਰਲਰ ਖੋਲ੍ਹੇ ਹੋਏ ਨੇ ਜ਼ਿਮੀਂਦਾਰਾਂ ਦੇ ਮੁੰਡਿਆਂ ਨੇ, ਜੱਟਾਂ ਦੇ ਮੁੰਡਿਆਂ ਨੇ, ਬ੍ਰਾਹਮਣਾਂ ਦੇ ਮੁੰਡਿਆਂ ਨੇ ਸ਼ੋਰੂਮ ਖੋਲ੍ਹੇ ਹੋਏ ਨੇ ਜੁੱਤੀਆਂ ਦੇ, ਫਿਰ ਉਹ ਚਮਿਆਰ ਬਣ ਗਏ, ਚਮੜੇ ਦਾ ਕੰਮ ਕਰਨ ਲੱਗ ਗਏ ਜੇ। ਕਿੰਨੇ ਪੰਡਤਾਂ ਦੇ ਮੁੰਡੇ ਨੇ ਜਿਨ੍ਹਾਂ ਦੇ ਸ਼ੋਰੂਮ ਨੇ ਜੁੱਤੀਆਂ ਦੇ, ਫਿਰ ਉਹ ਚਮਾਰ ਬਣ ਗਏ। ਸੋ ਇਹ ਮਨੂਵਾਦ ਦੇ ਪਾਏ ਹੋਏ ਸਿਆਪੇ ਨੇ। ਅਫਸੋਸ ਕਿ ਇਹ ਸਿੱਖੀ 'ਚ ਵੀ ਉਵੇਂ ਪਰਪੱਕ ਹੋ ਗਏ। ਇਹ ਠੀਕ ਹੈ ਕਿ ਕਲਚਰ ਦੇ ਵਿੱਚ ਕੁਝ ਚੀਜ਼ਾਂ ਹੁੰਦੀਆਂ ਨੇ, ਰਹਿਣ ਸਹਿਣ ਦੇ ਵਖਰੇਵੇਂ ਨੇ, ਬਾਇਓਲੋਜੀਕਲ ਵਖਰੇਵੇਂ ਨੇ, ਤੁਹਾਡੇ ਖਾਨਦਾਨੀ ਵਖਰੇਵੇਂ ਨੇ, ਰਹਿਣ ਸਹਿਣ ਦੇ ਵਖਰੇਵੇਂ ਨੇ, ਇਹ ਚੀਜ਼ਾਂ ਹੋ ਸਕਦੀਆਂ ਨੇ। ਪਰ ਜਦੋਂ ਆਪਸੀ ਮੁਹੱਬਤ ਹੋ ਜਾਂਦੀ ਹੈ ਨਾ ਲਵ ਮੈਰਿਜ ਕੇਸ ਦੇ ਵਿੱਚ, ਉਹ ਚੀਜ਼ਾਂ ਸੈੱਟ ਵੀ ਹੋ ਜਾਂਦੀਆਂ ਨੇ। ਪਰ ਇਸ ਬਿਨਾਂ 'ਤੇ ਕਿਸੇ ਜਾਤ ਵਿਸ਼ੇਸ਼ ਨੂੰ ਨਫ਼ਰਤ ਕਰਨਾ ਕੋਈ ਲੌਜਿਕ ਨਹੀਂ ਹੈ। ਜਦੋਂ ਬੱਚਿਆਂ ਦੇ ਵਿੱਚ ਆਪਸੀ ਅੰਡਰਸਟੈਂਡਿੰਗ ਹੋ ਗਈ ਤਾਂ ਫਰਾਖ ਦਿਲੀ ਨਾਲ ਇਹ ਗੱਲ ਮੰਨ ਲੈਣੀ ਚਾਹੀਦੀ ਹੈ। ਇੰਟਰਕਾਸਟ ਮੈਰਿਜ ਕੋਈ ਗੁਨਾਹ ਨਹੀਂ ਹੈ, ਪਰ ਇਹ ਤਾਂ ਹੁਣ ਜਿਵੇਂ ਇਹਨਾਂ ਬੱਚਿਆਂ ਨੇ ਆਪਣੇ ਆਪ ਨੂੰ ਸ਼ਾਹਰਾਹ ਵੱਲ, ਸ਼ਾਦੀ ਵਾਲੀ ਸੜਕ ਵੱਲ ਤੋਰਿਆ, ਬੱਚਾ ਕਨਸੀਵ ਕੀਤਾ, ਅਤੇ ਫਿਰ ਮਾਪਿਆਂ ਲਈ ਤਾਂ, ਇੰਦਰ ਸਿੰਘ ਵਰਗੇ ਲੋਕਾਂ ਲਈ ਤਾਂ ਦੂਹਰੀ ਮਾਯੂਸੀ ਸੀ ਜਦੋਂ ਕਿਸੇ ਦੀ ਧੀ ਕੁਆਰੀ ਗਰਭਵਤੀ ਹੋ ਜਾਵੇ, ਕੁਆਰੀ ਮਾਂ ਬਣ ਜਾਵੇ।
ਅਤੇ ਫਿਰ ਉਹ ਜਿੰਨੀ ਮੂੰਹ ਅਤੇ ਉਸ ਤੋਂ ਵੱਧ ਗੱਲਾਂ ਕਿ ਵਿਆਹ ਨੂੰ ਤਾਂ 8 ਮਹੀਨੇ ਹੋਏ ਨੇ, ਬੱਚਾ ਕਿਵੇਂ ਪੈਦਾ ਹੋ ਗਿਆ। ਸੋ ਇਸ ਕਰਕੇ ਕੁਛ ਠੀਕ ਹੈ, ਪਹਿਲੇ ਸਮਾਜ ਦੇ ਵਿੱਚ ਕੁਛ ਬੰਦਸ਼ਾਂ ਸੀ। ਸੋ ਇਹ ਸੀ ਕਹਾਣੀ ਕਿ ਫਿਰ ਹੱਲ ਕੋਈ ਨਹੀਂ, ਪਰ ਗੱਲ ਇਹ ਹੈ ਕਿ ਫਿਰ ਪ੍ਰੈਗਨੈਂਟ ਧੀਆਂ ਨੂੰ ਮਾਰਨ ਵਾਲੇ ਵੀ ਬਹੁਤ ਹੋ ਗਏ ਨੇ। ਸੋ ਇਹ ਹੈ ਕਿ ਸਮੇਂ ਦੇ ਹਾਣੀ ਹੋ ਜਾਣਾ ਚਾਹੀਦਾ ਹੈ। ਜੇ ਕਿਤੇ ਖੁਦਾ ਨਾ ਖਾਸਤਾ ਇਸ ਤਰ੍ਹਾਂ ਦੀ ਨੌਬਤ ਆਉਂਦੀ ਹੈ ਤੇ ਸਾਨੂੰ ਬੋਲਡ ਹੋ ਕੇ ਸਟੈਪ ਚੁੱਕ ਲੈਣੇ ਚਾਹੀਦੇ ਨੇ। ਤੁਸੀਂ ਗੁਰਸਿੱਖ ਪਰਿਵਾਰ 'ਚੋਂ ਤੁਹਾਡੀ ਧੀ ਆਈਬਰੋ ਬਣਾ ਲੈਂਦੀ ਹੈ, ਕੀ ਆਫਤ ਆ ਜਾਏਗੀ? ਤੁਹਾਡਾ ਬੱਚਾ ਦਾੜ੍ਹੀ ਮੁੱਛਾਂ ਕਟਾ ਲੈਂਦਾ, ਕੀ ਆਫਤ ਆ ਜਾਏਗੀ? ਬੱਚੇ ਨੇ, ਕਿਉਂਕਿ ਇਹਨਾਂ ਚੀਜ਼ਾਂ ਤੋਂ ਪਹਿਲਾਂ ਵੀ ਤਾਂ ਇਹ ਚੀਜ਼ਾਂ ਹੁੰਦੀਆਂ ਸੀ। ਜਦੋਂ ਅੰਮ੍ਰਿਤਪਾਨ ਦਾ ਸਿਲਸਿਲਾ ਨਹੀਂ ਸੀ, ਉਸ ਤੋਂ ਪਹਿਲਾਂ ਵੀ ਕਿੰਨੇ ਲੋਕ ਸੀ ਜਿਹੜੇ ਉਹ ਕੀ ਸਾਰੇ ਕੇਸਾਧਾਰੀ ਸਨ। ਇਹ ਠੀਕ ਹੈ ਕਿ ਇਹ ਚੀਜ਼ ਧਰਮ ਦੀ ਬੰਦਸ਼ ਹੈ, ਕਕਾਰਾਂ ਦਾ ਧਾਰਨੀ ਹੋਣਾ, ਪਰ ਜਦੋਂ ਉਸ ਪਾਸੇ ਤੁਸੀਂ ਜੇ ਤੁਹਾਡਾ ਬੱਚਾ ਵਾਲ ਕਟਾ ਲੈਂਦਾ ਫਿਰ ਉਹ ਤਾਂ ਗਲ ਕੱਟ ਦਿਓਗੇ। ਸੋ ਮਜ਼ਹਬਾਂ ਦੀ ਕੱਟੜਤਾ ਘਟਣੀ ਚਾਹੀਦੀ ਹੈ। ਤੁਸੀਂ ਉਸ ਦਾ ਗਲ ਕੱਟ ਕੇ ਫਿਰ ਕੋਈ ਬਹੁਤ ਗਾਜ਼ੀ ਹੋ ਜਾਓਗੇ, ਬ੍ਰਹਮ ਗਿਆਨੀ ਬਣ ਜਾਓਗੇ, ਸਾਰੀ ਉਮਰ ਅੱਖਾਂ 'ਚ ਘਸੁੰਨ ਦੇ ਕੇ ਰੋਵੋਗੇ। ਸੋ ਇਸ ਤਰ੍ਹਾਂ ਦਾ ਜਿਹੜਾ ਸਿਲਸਿਲਾ ਨਾ, ਤੁਸੀਂ ਸਿਆਸਤ 'ਚ ਵੇਖ ਲਓ, ਮੈਂ ਨਾਂ ਲਵਾਂ, 2-3 ਕੇਸ ਹੋਏ ਸੀ। ਸੋ ਉਹ ਇੰਟਰਕਾਸਟ ਮੈਰਿਜ ਨੇ ਕਿੰਨੇ ਲੀਡਰਾਂ ਦੀਆਂ ਨੇ ਹੋ ਗਈਆਂ। ਸੋ ਇਸ ਕਰਕੇ ਇਹ ਕਿਤੇ ਨਾ ਕਿਤੇ ਬਾਹਰ ਦੀ, ਕਿਉਂਕਿ ਬੱਚੇ ਨੇ ਇਕੱਠੇ ਰਹਿੰਦੇ ਨੇ, ਜਦੋਂ ਕਿਸੇ ਗੈਰ ਕਮਿਊਨਿਟੀ 'ਚ ਕਰਾਉਂਦਾ, ਕਿਸੇ ਅਫਰੀਕਨ ਨਾਲ, ਕਿਸੇ ਗੋਰੇ ਨਾਲ ਕਰਾਉਂਦਾ, ਫਿਰ ਅਸੀਂ ਕਹਿੰਦੇ ਯਾਰ ਪੰਜਾਬੀ ਉਹ ਹੁੰਦਾ, ਫਿਰ ਅਸੀਂ ਉਸ 'ਤੇ ਆ ਜਾਂਦੇ ਹਾਂ। ਜਦੋਂ ਪੰਜਾਬੀ ਮਿਲਦੇ ਆ ਫਿਰ ਕਹਿੰਦੇ ਆਪਣੀ ਜਾਤ ਦਾ ਹੋਵੇ, ਜੇ ਆਪਣੀ ਜਾਤ 'ਚ ਹੁੰਦਾ ਫਿਰ ਕਹਿੰਦੇ ਜੀ ਉਹਦੇ ਕੋਲ ਕਿੱਲੇ ਇੰਨੇ ਹੋਣ, ਉਹਦਾ ਬਿਜ਼ਨਸ ਇੰਨਾ ਹੋਵੇ। ਸੋ ਇਹ ਚੀਜ਼ਾਂ ਨੇ। ਸੋ ਇਹ ਜ਼ਿੰਦਗੀ ਹੈ, ਇਹਨੂੰ ਜਿਉਣ ਦੇ ਲਈ ਕੁਛ ਕੰਪਰੋਮਾਈਜ਼ ਦਾ ਨਾਂ ਹੀ ਵਿਆਹ ਆ, ਸ਼ਾਦੀ ਹੈ। ਸੋ ਇਹ ਸੀ ਕਹਾਣੀ ਸ਼ਾਦੀ ਵੱਲ ਜਾਂਦੀ ਸੜਕ, ਪ੍ਰਵਾਸੀ ਪੰਜਾਬੀਆਂ ਦੀ ਕਹਾਣੀ, ਜਿਹੜੀ ਉਮੀਦ ਆ ਤੁਹਾਨੂੰ ਪਸੰਦ ਆਈ ਹੋਵੇਗੀ। ਸੋ ਇਸ ਸਿਲਸਿਲੇ ਵਿੱਚ, ਇਸ ਕਹਾਣੀ ਦੇ ਵਿੱਚ ਇਹ ਜੋ ਤਰਾਸਦੀ ਹੈ ਉਸ ਨੂੰ ਬਿਆਨਿਆ ਰਵਿੰਦਰ ਰਵੀ, ਉੱਘੇ ਲੇਖਕ ਨੇ ਕੈਨੇਡਾ ਤੋਂ, ਉਹਨਾਂ ਦੀ ਇਹ ਕਹਾਣੀ ਹੈ ਰਵਿੰਦਰ ਰਵੀ ਸਾਹਿਬ ਦੀ। ਉਮੀਦ ਹੈ ਤੁਹਾਨੂੰ ਪਸੰਦ ਆਈ ਹੋਵੇਗੀ। ਇਹ ਆਪਣੀਆਂ ਸਾਰੀਆਂ ਕਹਾਣੀਆਂ ਕਹਾਣੀ ਭਾਗ ਦੇ ਵਿੱਚ ਹੁੰਦੀਆਂ ਨੇ ਅਤੇ ਜਿੱਥੋਂ ਤੁਸੀਂ ਇਹਨਾਂ ਕਹਾਣੀਆਂ ਨੂੰ ਸੁਣ ਸਕਦੇ ਹੋ ਤਾਂ ਅੱਗੇ ਸ਼ੇਅਰ ਵੀ ਜ਼ਰੂਰ ਕਰੋ। ਸੋ ਫਰਾਖ ਦਿਲੀ ਨਾਲ ਇਹਨਾਂ ਬਦਲਦੇ ਹੋਏ ਵਕਤ ਦੇ ਰੁਝਾਨਾਂ ਨੂੰ ਸਾਨੂੰ ਸਮਝਣਾ ਚਾਹੀਦਾ। ਬਾਅਦ ਦੇ ਵਿੱਚ ਤੁਸੀਂ ਵੇਖੋ ਫਿਰ ਕੀ ਕੁਛ ਹੁੰਦਾ, ਕਿੰਨੇ ਸਿਆਸਤਦਾਨਾਂ ਦੇ ਰੌਲਾ ਪਿਆ ਅਤੇ ਬਾਅਦ ਦੇ ਵਿੱਚ ਨਿਕਲਿਆ ਕੀ ਹੈ। ਅਣਖ ਦੀ ਖਾਤਰ ਕਤਲ ਹੁੰਦੇ ਨੇ, ਫਿਰ ਉਹ ਨਿਕਲਦਾ ਕੀ ਹੈ। ਸੋ ਸੋਮਵਾਰ ਤੋਂ ਸ਼ਨੀਵਾਰ ਸਵੇਰੇ 6:30 ਤੋਂ 8:30 ਅਤੇ ਸ਼ਾਮੀ 7:30 ਤੋਂ 9:30 ਤੁਹਾਡੇ ਨਾਲ ਲਾਈਵ ਮੁਲਾਕਾਤ ਹੁੰਦੀ ਹੈ। ਕੱਲ੍ਹ ਸੰਡੇ ਹੈ, ਕੋਸ਼ਿਸ਼ ਕਰਾਂਗੇ ਟਾਈਮ ਥੋੜ੍ਹਾ ਜਿਹਾ ਅੱਗੇ ਪਿੱਛੇ ਹੋ ਜਾਏ, ਪਰ ਕੁਛ ਖਾਸ ਖਾਸ ਖਬਰਾਂ ਜ਼ਰੂਰ ਦੇਖਾਂਗੇ ਜੇ ਮੌਸਮ ਬਣਿਆ।
ਅਤੇ ਉਹ ਆਪਾਂ ਲਾਈਵ ਪ੍ਰੋਗਰਾਮ ਦੇ ਵਿੱਚ ਖਾਸ ਖਾਸ ਖਬਰਾਂ ਪਾ ਦਿੰਦੇ ਹਾਂ ਅਤੇ ਲਾਈਵ ਪ੍ਰੋਗਰਾਮ ਦਾ ਲਿੰਕ ਤੁਹਾਨੂੰ ਮਿਲ ਜਾਂਦਾ। ਅਤੇ ਇਹ ਲਿੰਕ ਮੰਗਵਾਉਣ ਵਾਸਤੇ 9876309655 ਆਪਣਾ WhatsApp group number ਹੈ। ਇਸੇ ਨੰਬਰ 'ਤੇ ਪ੍ਰੋਗਰਾਮ ਦੇ ਵਿੱਚ ਵੀ ਕਾਲ ਕਰ ਸਕਦੇ ਹੋ, 9876309655।